ਲਓ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਵੱਡੇ ਸ਼ੋਅ ਮੈਚ ਦੀ ਸ਼ੁਰੂਆਤ। 16 ਦਾ ਗੁਰਲਾਲ ਪਹਿਲੀ ਕਬੱਡੀ ਪਾ ਰਿਹਾ ਹੈ। ਹੁਣ ਦੇਖਦੇ ਹਾਂ ਚਾਰ ਖਿਡਾਰੀਆਂ ਦੇ ਵਿੱਚੋਂ ਰਾਣਾ ਤਿਆਰ ਹੈ, ਸੁੱਖ ਤਿਆਰ ਹੈ ਔਰ ਦੋ ਰਾਣੇ ਖੜੇ ਹੋਏ ਹੈ ਇੱਕ ਇਲਾਕੇ ਦੇ। ਤੇ ਕਹਿੰਦੇ ਫਰੰਦੀਪੁਰੀਏ ਗੋਪੀ ਨੂੰ ਬੱਚਾ ਬੱਚਾ ਪਿਆਰ ਕਰਦਾ ਹੈ, ਬੱਚਾ ਬੱਚਾ ਪਿਆਰ ਕਰਦਾ ਹੈ। ਲਓ, ਸਾਹਮਣੇ ਇਧਰਲੀ ਸਾਈਡ ਦੇਖਾਂਗੇ, ਗੁਰਲਾਲ ਨੇ ਅੰਕ ਦਾ ਵਾਧਾ ਕਰ ਦਿੱਤਾ, ਇੱਕ ਚੋਟੀ ਦਾ ਅੰਕ ਜੋੜਨ ਵਿੱਚ ਕਾਮਯਾਬ ਹੈ। ਉਸ ਸਥਾਨ ਤੇ ਵੱਡਾ ਜਿਹੜਾ ਧਾਰਮਿਕ ਮੇਲਾ ਤੇ ਖੇਡ ਮੇਲਾ ਕਰਵਾਇਆ ਗਿਆ। ਆਹ ਮੁੰਡੇ ਨੇ, ਨੌਜਵਾਨ ਨੇ ਸਿਰੇ ਦੀਆਂ ਕਬੱਡੀਆਂ ਪਾਈਆਂ ਤੇ ਹਜ਼ਾਰਾਂ ਦੇ ਵਿੱਚ ਆ ਨੌਜਵਾਨ ਦੀਆਂ ਰੇਡਾਂ ਦੀ ਗੱਲ ਗਈ ਹੈ। ਹੁਣ ਦੇਖਦੇ ਹਾਂ, ਸ਼ੇਰੇ ਨੇ ਕਬੱਡੀ ਪਾ ਦਿੱਤੀ ਹੈ, ਚੋਹਲਾ ਸਾਹਿਬ ਦਾ ਅਰਸ਼ ਖੜਾ ਹੋਇਆ ਹੈ। ਓਏ ਭਾਈ ਲੱਧੂ ਵਾਲਾ, ਵਾਹ ਵੀ ਪ੍ਰੀਤ ਸਿੰਘ, ਵਾਹ ਵੀ ਪ੍ਰੀਤ ਸਿੰਘ। ਰੈਫਰੀ ਡਿਸੀਜਨ ਨੰਬਰ ਰੇਡਰ ਦਾ ਕਰਕੇ ਗਰਾਊਂਡ ਦੇ ਵਿੱਚ ਆਵੇਗਾ ਰਾਜ ਸਿੰਘ ਜੀ ਇਟਲੀ, ਵੀਰ ਸਿੰਘ ਜੀ ਇਟਲੀ, ਹੀਰਾ ਸਿੰਘ ਜੀ ਸਵੀਡਨ, ਮਨਦੀਪ ਸਿੰਗਾਪੁਰ ਤੇ ਮਨਜਿੰਦਰ ਸਿੰਘ ਯੂਏਈ ਦੁਬਈ, ਮਾਝਾ ਟਰਾਂਸਪੋਰਟ, ਉਹਨਾਂ ਵੀਰਾਂ ਦਾ ਧੰਨਵਾਦ ਆ। ਬੁੱਗੇ ਘਰਿਆਲੇ ਵਾਲੇ ਦੀ ਕਬੱਡੀ ਹੈ, ਆਹ ਗੋਪੀ ਤਿਆਰ ਹੈ। ਹੁਣ ਦੇਖਦੇ ਆ ਰਾਣਾ ਖੜਾ ਹੋਇਆ ਹੈ, ਨਾਲ ਕਹਿੰਦੇ ਸੁੱਖ ਹੈ ਭੰਗਾਲੇ ਵਾਲਾ। ਚਾਰੇ ਟਾਪਰ ਨੇ, ਚਾਰਾਂ ਦੇ ਵਿੱਚੋਂ ਕੌਣ ਕਮਾਲ ਕਰਦਾ ਹੈ, ਕੌਣ ਬਹਿ ਜਾ ਬਹਿ ਜਾ ਕਰਵਾਉਂਦਾ ਹੈ। ਇਹ ਭੰਗਾਲੇ ਵਾਲੇ ਸੁੱਖ ਦੇ ਨਾਲ ਮੁਕਾਬਲਾ, ਅੱਡੀ ਚੋਟੀ ਦਾ ਜ਼ੋਰ। ਇਹ ਕਬੱਡੀ, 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 ਕਬੱਡੀ। ਉਹ ਟੱਕਰ ਕਿੱਦਾਂ ਦੀ ਲੱਗੀ? ਤਾੜੀਆਂ ਜ਼ੋਰਦਾਰ। ਔਰ ਮੈਂ ਬੇਨਤੀ ਕਰਾਂਗਾ, ਕਬੱਡੀ ਦਾ ਕੰਪਿਊਟਰ ਬੁਲਾਰਾ, ਮਾਝੇ ਮਾਲਵੇ ਦੁਆਬੇ ਦੇ ਵਿੱਚ ਧੁੰਮ ਹੈ ਤੇ ਅਮਰੀਕ ਖੋਸਾਕੋਟ ਦਾ ਵੱਡਾ ਵੀਰ ਅਕਾਲ ਪੁਰਖ ਨੂੰ ਯਾਦ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਕਈ ਮੈਚ ਕਿਵੇਂ ਐਨ ਚੋਟੀ ਦਾ ਮੇਰੇ ਮਿੱਤਰੋ। ਸਾਡੀਆਂ ਦੁਆਵਾਂ ਨੇ ਸਾਰੇ ਨਗਰ ਦੇ ਲਈ। ਹਰ ਸਾਲ ਇਹ ਮੇਲਾ ਬਹੁਤ ਵੱਡੇ ਪੱਧਰ ਤੇ ਭਰਦਾ ਹੈ। ਇਲਾਕੇ ਦੀਆਂ ਸੰਗਤਾਂ ਦਾ ਦਿਲੋਂ ਧੰਨਵਾਦ ਹੈ। ਮੈਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ। ਵੱਡੇ ਸਤਿਕਾਰ, ਵੱਡੇ ਪਿਆਰ। ਲਾਸਟ ਈਅਰ ਮੈਨੂੰ ਯਾਦ ਹੈ, ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਪਿਆਰ ਦਿੱਤਾ ਧਰਤੀ ਨੇ। ਓਏ ਰੇਡ ਪੈ ਗਈ ਨਿੱਕੇ ਬਾਈ।
ਉਹ ਨਵੇਂ ਪਿੰਡੀ ਇਧਰਲੀ ਸਾਈਡ ਮਨਜੀਤ ਸਿੰਘ ਵੱਧ ਚੁੱਕਿਆ ਹੈ। ਗੁਰਸੇਵਕ ਸਿੰਘ ਯੂਕੇ ਤੇ ਮਨਜਿੰਦਰ ਸਿੰਘ ਜੀ ਵੱਲੋਂ ਵੱਡੇ ਪਿਆਰ ਪਾਉਂਦਾ ਹੋਇਆ। ਹੁਣ ਦੇਖਦੇ ਹਾਂ ਇਹ ਰਾਣਾ, ਰਾਣਾ ਇਹ ਪੁੱਠੀ ਦਾ ਮਾਹਿਰ ਹੈ, ਪਰ ਸਾਹਮਣੇ ਅੰਕ ਜਿਹੜਾ ਮਨਜੀਤ ਸਿੰਘ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਮੰਨਾ ਚੱਠੂ ਨਵੇਂ ਪਿੰਡੀਆ ਕਬੱਡੀ ਪਾਵੇਗਾ। ਰਵੀ ਹੁਣੀ ਆਏ ਹੈ, ਸੁਖਰਾਜ ਹੁਣੀ ਆਏ ਹੈ। ਹੁਣ ਦੇਖਦੇ ਹਾਂ ਮੰਨੇ ਦੀ ਰੇਡ ਹੈ, ਚਾਰ ਖਿਡਾਰੀਆਂ ਦੇ ਵਿੱਚੋਂ ਕੌਣ ਬਹਿ ਜਾ ਬਹਿ ਜਾ ਕਰਵਾਉਂਦਾ ਹੈ। ਪਿਛਲੇ ਦਿਨੀਂ ਰਣਜੀਤ ਗਿੱਲ, ਸਾਡੇ ਗਿੱਲ ਟਰੱਕਿੰਗ ਵਾਲੇ ਨੇ ਵੱਡਾ ਖੇਡ ਮੇਲਾ ਕਰਵਾਇਆ ਹੈ। ਅੱਜ ਵਾਂਗਰਾਂ ਟਾਪਰ ਮੱਲ ਖੇਡੇ ਸਨ, ਉਸ ਭਰਾ ਦਾ ਵੀ ਚੇਚੇ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਪਾਈ ਹੋਈ ਰੇਡ ਮੰਨੇ ਦੀ ਤੇ ਆਹ ਮੁੰਡਾ ਵੀ ਸੁਰਖੀਆਂ ਦੇ ਵਿੱਚ ਹੈ, ਇਹ ਕੈਨੇਡਾ ਬੜਾ ਤਗੜਾ ਖੇਡਿਆ ਹੈ। ਅੰਕ ਜੋੜਨ ਦੇ ਵਿੱਚ ਪਰ ਮੰਨਾ ਕਾਮਯਾਬ ਹੈ। ਆਹ ਮੁੰਡੇ ਦੇ ਚਰਚੇ ਹੋਏ ਨਿਊਜ਼ੀਲੈਂਡ ਵਰਗੇ ਦੇਸ਼ਾਂ ਦੇ ਵਿੱਚ। ਆਕਾਸ਼ ਦੀ ਕਬੱਡੀ ਤੇ ਬੋਲ ਵੱਡੇ
ਆਓ ਸਾਹਮਣੇ ਕਹਿੰਦੇ ਆਕਾਸ਼ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਹ ਕਹਿੰਦੇ ਮਸਤਗੜ੍ਹ ਦੀ ਧਰਤੀ ਦਾ ਨੌਜਵਾਨ। ਉਧਰ ਕਹਿੰਦੇ ਹੀਰਾ ਸਵੀਡਨ, ਵੱਡਾ ਵੀਰ ਹੈ, ਵੱਡਾ ਭਰਾ ਹੈ, ਵੱਡੀਆਂ ਦੁਆਵਾਂ ਨੇ ਵੀਰ ਦੇ ਲਈ। ਹੀਰਾ ਸਾਡੀ ਮਾਣ ਹੈ ਜ਼ਿੰਦਗੀ ਦਾ। ਦਿਲੋਂ ਧੰਨਵਾਦ ਹੈ ਵੱਡੇ ਵੀਰ ਦਾ, ਵੱਡੇ ਪਿਆਰ ਤੇ ਵੱਡੇ ਸਤਿਕਾਰ। ਰੇਡਾਂ ਪੈਣਗੀਆਂ, ਜੱਫੇ ਲੱਗਣਗੇ, ਇਹਨੂੰ ਕਮਲ ਕਹਿੰਦੇ ਆ ਵਰਿੰਦਰਾ।
ਨਾ ਮੀਰਾਂ ਕੋਟ ਦੀ ਧਰਤੀ ਦਾ ਇਧਰਲੀ ਸਾਈਡ ਕਹਿੰਦੇ ਨੌਜਵਾਨ ਵੱਧ ਚੁੱਕੇ ਹੈ। ਸ਼ੇਰਾ ਵੀ ਪ੍ਰਸਿੱਧ ਬਣ ਗਿਆ ਬਾਬੇ ਦੀ ਮਿਹਰ ਦੇ ਨਾਲ। ਇਹ ਕਮਲ ਹੈ, ਇਧਰਲੀ ਸਾਈਡ ਦੇਖਦੇ ਹਾਂ, ਬੋਲਿਆ ਹੈ ਧਾਵਾ ਹੈ। ਚਾਰ ਖਿਡਾਰੀ ਬਿਲਕੁਲ ਤਿਆਰ ਬਰ ਤਿਆਰ ਨੇ। ਇੱਕ ਕੰਨੀ ਦੇ ਉੱਪਰ ਕਹਿੰਦੇ ਲੋਢਾਂ ਦੀ ਖੇਡ ਕਲੱਬ ਦੇ ਲਈ ਖੇਡਣ ਵਾਲਾ ਔਰ ਤੋਤਾ ਤੇ ਫਤਿਹਗੜ੍ਹ ਸਭਰਾਵਾਂ ਵਾਲੇ ਦੇ ਨਾਲ ਜਿਹੜਾ ਮੁਕਾਬਲਾ ਹੋ ਚੁੱਕਿਆ ਹੈ। ਅੰਕ ਰੇਡਰ ਨੇ ਜੋੜ ਦਿੱਤਾ ਹੈ। ਬਲਕਾਰ ਸਿੰਘ ਜੀ ਦੂਹਲ, ਜੱਸਾ ਦੂਹਲ ਤੇ ਗੁਰਭੇਜ ਦੂਹਲ, ਬਲਜਿੰਦਰ ਸਿੰਘ ਜੀ HDFC bank ਵਾਲੇ, ਉਹਨਾਂ ਨੇ ਐਲਾਨ ਕਰਵਾ ਦਿੱਤਾ ਹੈ। ਗੋਪੀ ਫਰੰਦੀਪੁਰੀਏ ਦਾ ਜਿਹੜਾ ਪਹਿਲਾ ਜੱਫਾ ਲੱਗੇਗਾ ਉਹ 1000 ਦਾ ਹੋਵੇਗਾ। ਤਾਂ ਸੁਖਮਨ ਦੀ ਰੇਡ, ਬਿਆਸ ਵਾਲਾ ਕਬੱਡੀ ਪਾ
ਆਓ ਸਾਹਮਣੇ ਕਹਿੰਦੇ ਬਿਆਸ ਵਾਲੇ ਦੀ ਕਬੱਡੀ ਪੈ ਰਹੀ ਹੈ ਗੋਪੀ ਦੇ ਜੱਫੇ ਦੇ ਉੱਪਰ।
1000 ਸਾਡੇ ਵੀਰ ਰਾਜ ਤੇ ਹੀਰਾ ਸਵੀਡਨ ਵੀਰ ਕਹਿੰਦੇ ਵੀ ਗੋਪੀ ਦੇ ਜੱਫੇ ਦੇ ਉੱਪਰ 1000 ਦਿੱਤਾ ਜਾਵੇਗਾ। ਉਧਰ ਕਹਿੰਦੇ ਅਮਰੀਕਾ ਤੋਂ ਦਲਜੀਤ ਤੇ ਜੋਬਨ ਵੀਰ ਨੇ ਬੜੇ ਪਿਆਰ ਤੇ ਸਤਿਕਾਰ ਉਹਨਾਂ ਭਰਾਵਾਂ ਵੱਲੋਂ। ਲੈ ਵਰਿੰਦਰ, ਇਹਨੂੰ ਦੁਨੀਆ ਸ਼ੇਰਾ ਕਹਿੰਦੀ ਹੈ।
ਇਹ ਮੁੰਡਾ ਕਹਿੰਦੇ ਇਸ ਸਾਲ ਹਾਲੈਂਡ ਦੇ ਵਿੱਚ ਤਗੜਾ ਖੇਡਿਆ, ਇਟਲੀ ਦੇ ਵਿੱਚ ਧੁੰਮਾਂ ਪਾਈਆਂ, ਯੂਰਪ ਕਹਿੰਦੇ ਨੱਚਣ ਲਾ ਦਿੱਤਾ ਮੁੰਡੇ ਨੇ। ਆਹ ਸ਼ੇਰੇ ਦੀ ਕਬੱਡੀ ਹੈ, ਅੰਕ ਇਹਦੇ ਲਈ ਸਾਡੇ ਸ਼ੇਰੇ ਨੇ ਜੋੜ ਦਿੱਤਾ ਹੈ। ਪਿਛਲੇ ਦਿਨੀ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਨੇ ਵੱਡਾ ਖੇਡ ਮੇਲਾ ਕਰਵਾਇਆ ਤੇ ਵੱਡੀ ਗੱਡੀ ਦੇ ਨਾਲ ਆਹ ਮੁੰਡੇ ਦਾ ਸਨਮਾਨ ਕੀਤਾ ਗਿਆ। ਚੰਬੇ ਵਾਲੇ ਰੇਸ਼ਮ ਨੂੰ ਜਿਹੜੇ ਜਿਹੜੇ ਪਿਆਰ ਕਰਦੇ, ਤਾੜੀਆਂ ਮਾਰ ਦੇਵੋ ਜ਼ੋਰਦਾਰ। ਰੇਸ਼ਮ ਦੀ ਕਬੱਡੀ ਹੈ, ਚਾਰ ਖਿਡਾਰੀ ਬਿਲਕੁਲ ਤਿਆਰ ਨੇ। ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਵੇਖਦੇ ਹਾਂ ਸੁੱਖ ਹੈ ਭੰਗਾਲੇ ਵਾਲਾ। ਆਹ ਮੁੰਡੇ ਦੇ ਆਸਟ੍ਰੇਲੀਆ ਦੇ ਵਿੱਚ ਵੀ ਚਰਚੇ ਹੋਏ ਹੈ, ਯੂਰਪ ਦੇ ਵਿੱਚ ਵੀ ਤਕੜਾ ਖੇਡਿਆ। ਅੰਕ ਰੇਸ਼ਮ ਨੇ ਜੋੜ ਦਿੱਤਾ ਹੈ। ਵਰਿੰਦਰ ਸਿੰਘ ਦੁੱਲੇ ਦੀ ਰੇਡ ਤੇ ਬੋਲ ਸਾਡੇ ਮੋਗੇ ਵਾਲੇ ਭਰਾ ਦੇ।
ਆਓ ਸਾਹਮਣੇ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ ਹੈ ਕਿ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ ਦੁੱਲੇ ਆਵੇ ਟੋਕਰਾ ਚਕਾੜੇ ਆਣ ਕੇ। ਇਹ ਕਹਿੰਦੇ ਸੰਦਲਵਾਰ ਦਾ ਨਹੀਂ, ਇਹ ਸ਼ਹੀਦਾਂ ਵਾਲਾ ਦੁੱਲਾ ਇੱਕ ਤਕੜਾ ਨੰਬਰ ਜੋੜਦਾ ਹੋਇਆ। ਆਓ ਸਾਹਮਣੇ ਦੇਖੋ ਕੀ ਤੁਰਿਆ ਆਉਂਦਾ ਹੈ, ਪਤਾ ਲੱਗਦਾ ਹੈ ਵੀ ਕੋਈ ਸ਼ੈ ਤੁਰੀ ਆਉਂਦੀ ਹੈ। ਇਹ ਇੱਕ ਨੇ ਵੱਡਾ ਮੱਲ ਮੇਰੇ ਮਿੱਤਰੋ, ਇਹ ਸੋਹਣਾ ਦਾ ਗੁਰਲਾਲ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਇੱਕ ਪਾਸੇ ਕੋਟ ਬੁੱਢੇ ਵਾਲਾ, ਨਾਲ ਕਹਿੰਦੇ ਢੰਡਾਂ ਦਾ ਰਾਣਾ ਹੈ। ਵੱਡੇ ਮੱਲ ਕਹਿੰਦੇ ਅੱਜ ਦੇ ਟਾਈਮਾਂ ਦੇ ਮੇਰੇ ਮਿੱਤਰੋ, ਇਹ ਕਹਿੰਦੇ ਸਾਡੇ ਵਰਿੰਦਰ ਨੇ, ਇਹ ਪਿੰਡਾਂ ਦਾ ਮੇਲਾ ਚੱਲਦਾ ਹੈ। ਵਰਿੰਦਰਾ ਵੱਡੀਆਂ ਗੱਡੀਆਂ, ਉਹ ਦਿਲੋਂ ਦੁਆਵਾਂ ਨੇ, ਇਹ ਕੌਡੀ ਵਾਲੇ ਜਿਉਂਦੇ ਰਹਿਣ, ਜਿਨ੍ਹਾਂ ਨੇ ਕਹਿੰਦੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਵਰਿੰਦਰ ਨੂੰ ਬਹੁਤ ਵੱਡਾ ਮਾਣ ਦਿੱਤਾ ਹੈ। ਲਓ ਮੰਨੇ ਦੀ ਕਬੱਡੀ ਪੈ ਰਹੀ ਹੈ।
ਨਵੇਂ ਪਿੰਡੀ ਇਧਰਲੀ ਸਾਈਡ ਦੇਖਦੇ ਆ ਚੱਠੂ ਪਰਿਵਾਰ ਦਾ ਇਹ ਨੌਜਵਾਨ ਧਾਵੀ ਸਾਹਮਣੇ ਇਧਰਲੀ ਸਾਈਡ ਧਾਵਾ ਬੋਲਿਆ ਚੋਲਾ ਸਾਹਿਬ ਦਾ ਅਰਸ਼। ਇਹ ਟੱਕਰ ਸਾਨਾਂ ਦੀ, ਟੱਕਰ ਸਾਨਾਂ ਦੀ, ਉਹ ਬੱਲੇ ਬੱਲੇ ਕਬੱਡੀ ਅਰਸ਼, ਅਰਸ਼ ਤੇ ਮੰਨਾ, ਟੱਕਰ ਹੁੰਦੀ ਹੋਈ, ਟੱਕਰ ਹੋ ਗਈ ਸ਼ੇਰਾਂ ਦੀ। ਕੀ ਬਾਤ ਹੈ ਵੀ ਮੰਨੇ, ਓਏ ਮੰਨੇ ਦੀ ਰੇਡ ਵਧੀਆ ਲੱਗੀ ਤੇ ਤਾੜੀਆਂ ਮਾਰ ਦਿਓ ਜ਼ੋਰਦਾਰ।
ਆਓ ਸਾਹਮਣੇ ਕਹਿੰਦੇ ਤਾੜੀ ਵੱਜ ਰਹੀ ਹੈ ਮੇਰੇ ਮਿੱਤਰੋ। ਆਓ ਕਹਿੰਦੇ ਬੋਗਾ ਘਰਿਆਲੇ ਵਾਲਾ ਬਾਈ ਕਹਿੰਦੇ ਕਬੱਡੀ ਪਾ ਰਿਹਾ ਫਰੰਦੀਪੁਰ ਵਾਲਿਆ, ਦੁਨੀਆ ਬਾਹਲਾ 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 ਪਿਆਰ ਕਰਦੀ ਹੈ। ਇਹ ਕਹਿੰਦੇ ਚੋਲਾ ਸਾਹਿਬ ਤੇ ਫਰੰਦੀਪੁਰ ਦਾ ਮੈਚ ਮੇਰੇ ਮਿੱਤਰੋ, ਇਹ ਮਿਹਰ ਕਰੇ ਪ੍ਰਮਾਤਮਾ। ਗੱਲ ਕਹਿੰਦੇ ਪਹਿਲੀਆਂ ਦੀ, ਪਹਿਲੀਆਂ ਦੀ, ਉਹ ਮੁੜ ਤੋਂ ਕਹਿੰਦੇ ਕੰਮ ਸ਼ੁਰੂ ਹੋ ਗਿਆ। ਇਹਦੇ ਪਹਿਲਾਂ ਵੀ ਅੜਦੇ ਰਹੇ ਆ ਮੈਚ, ਉਹ ਲੋਕੀ ਪਿਆਰ ਕਰਦੇ ਰਹੇ ਚੋਲਾ ਸਾਹਿਬ ਤੇ ਫਰੰਦੀਪੁਰ ਦੀਆਂ ਟੀਮਾਂ ਨੂੰ। ਉਹੀ ਟਾਈਮ ਕਹਿੰਦੇ ਮੁੜ ਤੋਂ ਫੇਰ ਦੁਬਾਰਾ ਮੇਰੇ ਮਿੱਤਰੋ। ਉਧਰ ਸਾਡੇ ਵੀਰ ਨੇ ਬਾਈ ਜੋਬਨ, ਨਾਲ ਕਹਿੰਦੇ ਅਮਰਜੀਤ ਭੁੱਲਰ ਜੀ ਤੇ ਦਲਜੀਤ ਆਕਾਸ਼ ਦੀ ਰੇਡ ਦੇ ਉੱਪਰ 1000।
ਲਓ ਸਾਹਮਣੇ ਇਧਰਲੀ ਸਾਈਡ ਮੀਰਾ ਕੋਟੀਆ, ਮੀਰਾ ਕੋਟੀਆ, ਸਿੱਖ ਕੌਮ ਦੇ ਮਹਾਨ ਸ਼ਹੀਦਾਂ ਦੀ ਅੱਜ ਯਾਦ ਨੂੰ ਤਾਜ਼ਾ ਕੀਤਾ ਜਾ ਰਿਹਾ ਹੈ। ਇਹ ਸਿੱਖ ਕੌਮ ਦੇ ਮਹਾਨ ਸ਼ਹੀਦਾਂ ਦੀ ਨਗਰੀ ਤੋਂ ਚੱਲ ਕੇ ਆਇਆ ਹੈ। ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਦੀ ਸ਼ਹਾਦਤ ਵੱਡੀ ਹੈ। ਲਓ ਸਾਹਮਣੇ ਦੇਖਦੇ ਹਾਂ ਨਵੇਂ ਪਿੰਡੀਏ ਮਨਜੀਤ ਦੀ ਕਬੱਡੀ ਹੈ, ਨਵੇਂ ਪਿੰਡੀਏ ਮਨਜੀਤ ਦੀ ਕਬੱਡੀ ਹੈ। ਫਰੰਦੀਪੁਰੀਆ ਗੋਪੀ ਦੁਨੀਆ ਦਾ ਟਾਪਰ ਸਟਾਪਰ ਇੱਕ ਕੰਨੀ ਦੇ ਉੱਪਰ ਖੜਾ ਹੈ ਔਰ ਢੰਡਾਂ ਵਾਲੇ ਰਾਣੇ ਨੂੰ ਦੇਖਦੇ ਹਾਂ, ਇੰਗਲੈਂਡ ਖੇਡਣ ਦਾ ਮਾਣ ਹੈ, ਪਰ ਸਾਹਮਣੇ ਆ ਵੀ ਮੁੰਡਾ ਡਿਜ਼ਰਵ ਕਰਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਖੁੱਤੀ ਪਾਊਗਾ, ਇਹ ਸਿਰਾ ਕਰਾਊਗਾ। ਉਹ ਬੱਲੇ ਬੱਲੇ ਹੁੰਦੀ ਹੋਈ ਭੰਗਾਲੇ ਵਾਲਾ ਸੁੱਖ, ਲੱਗ ਗਿਆ ਜੱਫਾ ਤੇ ਤੋੜ ਦੂਗਾ ਦੁੱਖ, ਲੱਗ ਗਿਆ ਜੱਫਾ।
ਓਏ ਓਏ ਓਏ, ਚੰਦਰੇ ਨੇ ਫੜਿਆ ਵੀ ਨਹੀਂ, ਫੜਿਆ ਵੀ ਨਹੀਂ। ਇਹਨੂੰ ਤਸੱਲੀ ਕਹਿੰਦੇ ਆ। ਇਹਨੇ ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ। ਇਹਨੂੰ ਤਸੱਲੀ ਕਹਿੰਦੇ ਆ, ਇਹਨੂੰ ਤਸੱਲੀ ਕਹਿੰਦੇ ਆ। ਆਹ ਦਿਲੋਂ ਦੁਆਵਾਂ ਨੇ ਮੇਰੇ ਮਿੱਤਰੋ। ਆ ਕਿਤੇ ਨੰਬਰ ਕਿਸੇ ਨੇ ਕੱਟ ਕੇ ਐਫਬੀ ਤੇ ਚੜਾਤਾ, ਯੂਟਿਊਬ ਦੀ ਕਹਿੰਦੇ ਫੇਸਬੁੱਕ ਦੀ ਚੀਕ ਵੱਜ ਜਾਣੀ ਆ। ਆਹ ਰੇਡ ਨੰਬਰ 1000 ਦੀ।
ਲਓ 1000 ਦੀ ਕਬੱਡੀ ਪੈ ਗਈ ਹੈ।
ਦਲਜੀਤ, ਜੋਬਨ ਤੇ ਅਮਰਜੀਤ ਵੱਲੋਂ ਆ ਵਰਿੰਦਰ।
ਲਓ ਸਾਹਮਣੇ 1000 ਦੀ ਕਬੱਡੀ ਬੱਲੇ ਬੱਲੇ ਹੋਈ ਪਈ ਹੈ। ਕਿਆ ਬਾਤ ਹੈ ਵੀ ਨੌਜਵਾਨ ਹੈ। ਅੰਕ ਦੇਖਦੇ ਆ, ਰੇਡਰ ਨੇ ਜੋੜ ਦਿੱਤਾ ਹੈ। ਹੰਸਾ ਸਿੰਘ ਜੀ ਸਰਪੰਚ ਪੁੱਤਰ ਗੁਰਪ੍ਰੀਤ ਸਿੰਘ ਜੀ ਇਟਲੀ, ਜਗਜੀਤ ਸਿੰਘ ਜੀ ਇਟਲੀ, ਬਾਬੀ ਸਿੰਘ ਇਟਲੀ, ਜਗਦੇਵ ਸਿੰਘ ਇਟਲੀ, ਗੁਰਵਿੰਦਰ ਸਿੰਘ ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਲਓ ਦੁੱਲੇ ਦੀ ਰੇਡ ਹੈ। ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਭਾਈ ਲੱਧੂ ਵਾਲਾ ਪ੍ਰੀਤ, ਇਹ ਕਹਿੰਦੇ ਕੈਨੇਡਾ ਖੇਡਿਆ ਹਰਜੀਤ ਐਂਡ ਤਲਵਾਰ ਦੀ ਖੇਡ ਕਲੱਬ ਦੇ ਲਈ। ਹੁਣ ਦੇਖਦੇ ਆ ਵੱਡਾ ਨਾਮ, ਕਬੱਡੀ ਦੇ ਵੱਡੇ ਸਟਾਰ ਨੇ। 1000 ਆਕਾਸ਼ ਦਾ।
ਆਕਾਸ਼ ਦਾ 1000 ਲੈ ਜਾਓ। ਦਲਜੀਤ ਹੋਣੀ, ਜੋਬਨ ਹੋਣੀ, ਅਮਰਜੀਤ ਭੁੱਲਰ ਉਹਨਾਂ ਵੱਲੋਂ ਹੈ। ਉੱਥੇ ਕਹਿੰਦੇ ਰਾਜ ਹੋਣੀ ਵੀਰ ਨੇ, ਦੀਪ ਹੋਣੀ, ਸਾਰੇ ਭਰਾ, ਸਾਰੇ ਨਗਰ ਦਾ ਦਿਲੋਂ ਧੰਨਵਾਦ ਹੈ। ਇੱਕ ਬਹੁਤ ਵੱਡੀ ਮਿਹਨਤ ਕੀਤੀ ਹੈ। ਅੱਜ ਕਹਿੰਦੇ ਸਾਡਾ ਸਾਹਿਬ ਆਇਆ ਹੋਇਆ ਹੈ। ਇਹ ਸਾਹਿਬ ਨੂੰ ਛਪਾਉਣ ਵਾਲਿਓ, ਉਹ ਕਹਿੰਦੇ ਸੂਰਜਾਂ ਤੇ ਚਾਦਰਾਂ ਨਹੀਂ ਪੈਂਦੀਆਂ, ਉਹ ਸਾਹਿਬ ਨੂੰ ਛਪਾਉਣ ਵਾਲਿਓ, ਇਹ ਕਹਿੰਦੇ ਵੀ ਲੰਬੇ ਪੈਣੇ ਨੇ, ਇੱਥੋਂ ਤੱਕ ਆਇਆ, ਉਹ ਕਿਵੇਂ ਆਇਆ ਇਹ ਸਾਹਿਬ ਜਾਣਦਾ ਹੈ। ਉਹ ਕਹਿੰਦੇ ਚੋਂਦੀਆਂ ਛੱਤਾਂ ਗਵਾਹ ਨੇ ਮੇਰੇ ਮਿੱਤਰੋ। ਆਓ ਸਾਹਮਣੇ ਨੰਬਰ ਕਹਿੰਦੇ ਰੇਡਰ ਦਾ, ਅਗਲੀ ਰੇਡ ਮੰਨਾ ਆ ਗਿਆ।
ਲਓ ਚੱਟੂ ਪਰਿਵਾਰ ਦਾ ਖਿਡਾਰੀ ਹੈ। ਕਿਹੜੇ ਕਿਹੜੇ ਚਾਹੁੰਦੇ ਅਰਸ਼ ਦੇ ਨਾਲ ਟੱਕਰ ਹੋ ਜਾਵੇ? ਤਾੜੀਆਂ ਜ਼ੋਰਦਾਰ। ਇਲਾਕਾ ਚਾਹੁੰਦਾ ਹੈ ਚੋਹਲਾ ਸਾਹਿਬ ਦਾ ਅਰਸ਼, ਦੁਨੀਆ ਦਾ ਤਜਰਬੇਕਾਰ ਖੜਾ ਹੋਇਆ ਹੈ। ਨਾਲ ਕਹਿੰਦੇ ਦੇਖਦੇ ਆ, ਇਹ ਆਹ ਮੁੰਡੇ ਦੀ ਗੱਲ ਕਰਨ ਲੱਗਿਆ ਸੀਗਾ, ਤੋਤਾ ਰਾਣੀ ਵਾਲਾ ਪਿੰਡ ਵਾਲਾ, ਪਰ ਮੰਨਾ ਕਹਿੰਦਾ ਜੱਟ ਦੀ ਉਂਗਲ ਖੜੀ ਹੈ। ਅੱਜ ਭਾਵੇਂ ਜਿਹੜਾ ਮਰਜ਼ੀ ਸਾਹਮਣੇ ਹੋਵੇ, ਅੱਜ ਨਹੀਂ ਲੋਟ ਆਉਂਦਾ ਮੰਨਾ, ਅੱਜ ਨਹੀਂ ਲੋਟ ਆਉਂਦਾ। ਲਓ ਚੰਬੇ ਵਾਲੇ ਰੇਸ਼ਮ ਦੀ ਕਬੱਡੀ। ਗੋਪੀ ਤੇਰਾ ਪਹਿਲਾ ਜੱਫਾ 1000 ਦਾ ਹੈ। ਬਲਕਾਰ ਸਿੰਘ ਜੀ ਦੂਲ, ਜੱਗਾ ਦੂਲ ਤੇ ਨਾਲ ਗੁਰਭੇਜ ਸਿੰਘ ਜੀ ਦੂਲ, ਬਲਜਿੰਦਰ ਸਿੰਘ ਜੀ HDFC bank ਵਾਲੇ। ਜੇ ਆਹ ਜੱਫਾ ਲੱਗ ਗਿਆ ਤੇ 1000 ਹੋਣਾ ਹੈ। ਜੇ ਆਹ ਜੱਫਾ ਲੱਗ ਗਿਆ 1000 ਗੋਪੀ ਤੇ ਚੰਬੇ ਵਾਲਾ ਰੇਸ਼ਮ।
ਆਓ ਤੂੰ ਵੀ ਚੰਦਰਿਆ ਜੇ ਕਹਤਾ, ਜੇ ਆ ਜੱਫਾ ਲੱਗ ਗਿਆ। ਇਹ ਜੇ ਕਿਸੇ ਕਿਸੇ ਦੀ, ਆਸ ਕਿਸੇ ਕਿਸੇ ਦੀ, ਰੀਝ ਕਿਸੇ ਕਿਸੇ ਦੀ, ਇਹ ਆਸ ਤੇ ਕਾਸ਼ ਕਿਸੇ ਕਿਸੇ ਦੀ ਪੂਰੀ ਹੁੰਦੀ ਹੈ। ਮਿਹਰ ਕਰੇ ਪ੍ਰਮਾਤਮਾ। ਵਰਿੰਦਰ ਕਹਿੰਦੇ ਬਹੁਤ ਪਿਆਰਾ ਵੀਰ ਹੈ, ਇੱਕ ਵੱਡਾ ਬੁਲਾਰਾ ਬਣ ਗਿਆ, ਇੱਕ ਵੱਡੀ ਮਿਹਨਤ ਕਰਕੇ ਮੁੰਡਾ ਅੱਗੇ ਆਇਆ। ਸਾਡੀਆਂ ਦੁਆਵਾਂ ਨੇ ਸੋਹਣੇ ਵੀਰ ਦੇ ਲਈ। ਆਓ ਸਾਹਮਣੇ ਚਾਰ ਨੇ। ਵਰਿੰਦਰ ਅੱਜ ਇਹੀ ਦਿਲ ਕਰਦਾ ਸੀਗਾ ਵੀ ਜੇ ਕਿਤੇ ਲੇਟ ਲੂਟ ਵੀ ਹੋਵੇ, ਅੱਜ ਫਿਕਰ ਨਹੀਂ, ਸਾਡਾ ਵਰਿੰਦਰ ਹੈਗਾ। ਆਓ ਸਾਹਮਣੇ ਰੇਡਾਂ ਪੈਣਗੀਆਂ, ਜੱਫੇ ਲੱਗਣਗੇ, ਕਬੱਡੀਆਂ ਵੀ ਪੈਣਗੀਆਂ ਤੇ ਧਾਵੇ ਵੀ ਬੋਲੇ ਜਾਣਗੇ। ਵਰਿੰਦਰ, ਇਹਦੇ ਬਾਰੇ ਕੀ ਖਿਆਲ ਹੈ?
ਲਓ ਗੁਰਲਾਲ ਹੈ ਇਧਰਲੀ ਸਾਈਡ 16 ਵਾਲਾ, ਇਤਿਹਾਸਕ ਧਰਤੀ ਹੈ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਸੈਣ ਭਗਤ ਜੀਆਂ ਦਾ ਪਿੰਡ ਹੈ, ਉਹਨਾਂ ਦੀ ਕਿਰਪਾ ਵੱਡੀ ਹੈ। ਆਹ ਮੁੰਡੇ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗੱਡੀ ਦਿੱਤੀ ਜਾਣੀ ਹੈ, ਸਕਾਰਪੀਓ ਗੱਡੀ ਦੇ ਨਾਲ ਮਾਨਿਆ ਸਨਮਾਨਿਆ ਜਾਵੇਗਾ। 16 ਦਾ ਗੁਰਲਾਲ ਅੰਕ ਜੋੜਨ ਵਿੱਚ ਕਾਮਯਾਬ ਹੈ। ਗੁਰਦੁਆਰਾ ਬਾਬਾ ਸ਼ਹੀਦ ਸਿੰਘ ਜੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਪਿਆਰ ਪਹੁੰਚਦਾ ਹੋਇਆ ਹੈ, ਵੱਡਾ ਸਤਿਕਾਰ ਹੈ। ਲਓ ਸ਼ੇਰੇ ਦੀ ਰੇਡ ਹੈ, ਭਾਈ ਲੱਧੂ ਵਾਲਿਆ ਹੋ ਸਾਹਮਣੇ ਜਾਂ ਆਖ ਹੈਪੀ ਨੂੰ ਇਹ, ਪਰ ਭਾਈ ਲੱਧੂ ਵਾਲਾ ਕਹਿੰਦਾ ਹੈ, ਅਜੇ ਜੱਟ ਕਾਇਮ ਹੈ, ਆਓ ਕੱਢਣੇ ਬੜਿਆਂ ਦੇ ਵਹਿਮ ਹੈ, ਅਜੇ ਜੱਟ ਕਾਇਮ ਹੈ। ਔਰ ਸਿਰੇ ਦਾ ਮੁਕਾਬਲਾ, ਬੁੱਗੇ ਦੀ ਰੇਡ ਤੇ ਵੱਡਾ ਭਰਾ ਸਿਫਤ ਕਰੇਗਾ ਬੁੱਗੇ ਦੀ।
ਆਓ ਸਾਹਮਣੇ ਕਹਿੰਦੇ ਬੁੱਗੇ ਦੀ ਕਬੱਡੀ ਪੈ ਰਹੀ ਹੈ। ਹਰਿੰਦਰ ਦੂਲ ਵੱਲੋਂ ਵੱਡੇ ਪਿਆਰ ਤੇ ਵੱਡੇ ਸਤਿਕਾਰ ਨੇ। ਆਓ ਸਾਹਮਣੇ ਇਸ ਵੇਲੇ ਨੌਜਵਾਨ ਇਹ ਬੁੱਗਾ ਕਹਿੰਦੇ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਨੇ, ਚਾਰੇ ਤਿਆਰ ਨੇ ਤੇ ਮਿਆ ਉਹ ਸਮਝਾਲਾ ਨੌਜਵਾਨ ਗੱਲਾਂ ਲੱਗਣਗੀਆਂ ਟਿਕਾਣੇ। ਇਹ ਕਹਿੰਦੇ ਪੜਾਕੇ ਮੈਨੂੰ ਲੱਗਦਾ ਫਰੰਦੀਪੁਰੀਏ ਨੇ ਇਹ ਪੰਜਾਂ ਸੁੱਟਦੀਆਂ ਮੇਰੇ ਮਿੱਤਰੋ।
ਕਬੱਡੀ ਕਬੱਡੀ ਕਬੱਡੀ।
1000 ਪਾਉਣੀ ਦਾ ਕਰ ਦਈਏ ਕਿ ਦੁਨੀਆ ਦੇ ਸ਼ੇਰ ਫਰੰਦੀਪੁਰ ਦਾ ਗੋਪੀ ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ ਟੋਪੀ, ਚੀਤੇ ਵਾਂਗੂ ਧਾਵੀ ਉੱਤੇ ਚੜ੍ਹ ਜਾਂਦਾ ਏ, ਫੜ ਬਗਲਾਂ ਗਰਾਊਂਡੋਂ ਬਾਹਰ ਕਰ ਜਾਂਦਾ ਏ। ਦੁਨੀਆ ਤੇ ਬੜੇ ਇਹਦੇ ਫੈਨ ਲੰਘੇ ਆਣੀਆਂ, ਇਹਨੂੰ ਮਾਝੇ ਦਾ ਮਝੈਲ ਜੱਟ ਕਹਿਣ ਲੰਘੇ ਆਣੀਆਂ, ਮਾਝੇ ਦਾ ਮਝੈਲ ਜੱਟ ਕਹਿਣ ਲੰਘੇ ਆਣੀਆਂ।
ਮਾਝੇ ਦਾ ਮਝੈਲ ਜੱਟ ਕਹਿਣ ਲੰਘੇ ਆਣੀਆਂ। ਦਿਲੋਂ ਧੰਨਵਾਦ ਹੈ ਸਾਰੇ ਵੀਰਾਂ ਦਾ। ਆਓ ਚਾਰ ਨੇ ਫਰੰਦੀਪੁਰ ਵਾਲਾ ਗੋਪੀ, ਹਿਮਾਲਿਆ ਪਰਬਤ ਹੈ, ਆਓ ਕਹਿੰਦੇ ਆਕਾਸ਼, ਇੱਕ ਤਗੜਾ ਨੰਬਰ ਜੋੜਦਾ ਹੋਇਆ। ਕੁਲਵੰਤ ਸਿੰਘ ਜੀ ਆਏ ਹੋਏ ਨੇ, ਉਹ ਚੋਹਲਾ ਸਾਹਿਬ ਦੀ ਧਰਤੀ ਹੈ। ਆਓ ਦਿਲੋਂ ਦੁਆਵਾਂ ਨੇ, ਪਰ ਕਹਿੰਦੇ ਬਹੁਤ ਕੁਝ ਸੋਹਣਾ, ਬਹੁਤ ਕੁਝ ਤਗੜਾ, ਬਹੁਤ ਕੁਝ ਵਧੀਆ, ਪਰ ਕਿਤੇ ਕਹਿੰਦੇ ਉਹ ਨਹੀਂ ਦਿਸਦਾ, ਉਹ ਕਿਤੇ ਚੋਹਲੇ ਵਾਲਾ ਉਹ ਨਹੀਂ ਦਿਸਦਾ।
ਚੋਹਲੇ ਵਾਲਾ ਸੁਖਮਨ ਨਜ਼ਰੀ ਨਹੀਂ ਆ ਰਿਹਾ, ਬਾਬਾ ਮਿਹਰ ਕਰੇ। ਉਹ ਦਿਲਾਂ ਦੇ ਵਿੱਚ ਵਸਦਾ ਹੈ, ਉਹ ਦਿਲਾਂ ਦੇ ਵਿੱਚ ਵਸਦਾ ਹੈ। ਲਓ ਸਾਹਮਣੇ ਇੱਕ ਆ ਵੀ ਸੁਖਮਨ ਹੈ। ਵਾਹਿਗੁਰੂ ਇਸ ਨੌਜਵਾਨ ਨੂੰ ਚੜ੍ਹਦੀ ਕਲਾ 'ਚ ਰੱਖੇ। ਦੁਆਵਾਂ ਕਰਦੇ ਹਾਂ ਕਬੱਡੀ ਦੇ ਇਕੱਲੇ ਇਕੱਲੇ ਪਲੇਅਰ ਦੇ ਲਈ। ਲਓ ਸਾਹਮਣੇ ਬਿਆਸ ਵਾਲੇ ਦੀ ਰੇਡ ਹੈ, ਚਾਰ ਖਿਡਾਰੀ ਨੇ। ਹੁਣ ਚਾਰਾਂ ਖਿਡਾਰੀਆਂ ਦੇ ਵਿੱਚੋਂ ਢੰਡਾਂ ਵਾਲਾ ਰਾਣਾ ਹੈ, ਨਾਲ ਕਹਿੰਦੇ ਗੁੱਜਰ ਹੈ ਮੁੰਡੇ ਪਿੰਡ ਵਾਲਾ, ਸੁੱਖ ਹੈ ਭੰਗਾਲੇ ਵਾਲਾ ਤੇ ਭਾਈ ਤਾਰੂ ਸਿੰਘ ਜੀ ਸ਼ਹੀਦ, ਉਹਨਾਂ ਦੇ ਪਿੰਡਾਂ ਦਾ ਅਰਸ਼ ਖੜ੍ਹਾ ਹੋਇਆ ਹੈ। ਇਹ ਢੰਡਾਂ ਵਾਲੇ ਨਾਲ ਮੁਕਾਬਲਾ ਹੋ ਚੁੱਕਿਆ ਹੈ, ਬੱਲੇ ਬੱਲੇ ਹੁੰਦੀ ਹੋਈ ਇੱਥੇ ਰੱਖ ਵੀ ਨੌਜਵਾਨ ਹੈ। ਅੰਕ ਜਿਹੜਾ ਰੇਡਰ ਦਾ ਪੁਆਇੰਟ ਧਾਵੀ ਨੇ ਜੋੜ ਦਿੱਤਾ ਹੈ। ਕਮਲ ਕਬੱਡੀ ਪਾਵੇਗਾ ਮੀਰਾਂਕੋਟ ਦੀ ਧਰਤੀ ਦਾ ਲਖਵਿੰਦਰ ਸਿੰਘ ਗੋਲਡੀ, ਅਮਰੀਕਾ ਤੋਂ ਲਾਈਵ ਜੁੜਿਆ ਹੋਇਆ ਹੈ ਪਿੰਡ ਦੇ ਮੇਲੇ ਦੇ ਨਾਲ। ਕਹਿੰਦੇ ਅਮਰੀਕਾ ਦੁਨੀਆ ਦਾ ਸਰਪੰਚ ਦੇਸ਼ ਹੈ, ਜੇ ਰੱਬ ਤੋਂ ਬਾਅਦ ਚੱਲਦੀ ਹੈ ਤਾਂ ਅਮਰੀਕਾ ਦੀ ਚੱਲਦੀ ਹੈ, ਤਾਂ ਅਮਰੀਕਾ ਦੀ ਚੱਲਦੀ ਹੈ। ਆਓ ਸਾਹਮਣੇ ਦੇਖਦੇ ਅੰਕ ਕਮਲ ਨੇ ਜੋੜ ਦਿੱਤਾ ਹੈ। ਫਿੱਕੀਆਂ ਲਾਈਨਾਂ ਗੂੜ੍ਹੀਆਂ ਕਰ ਦਿੱਤੀਆਂ ਜਾਣ, ਮਾਹਲਾ ਬੈਰੀਕੇਡ ਦਾ ਵੱਡਾ
ਬਲਜੀਤ USA ਜੋਬਨ ਤੇ ਅਮਰਜੀਤ ਭੁੱਲਰ ਜੀ 100 ਰੁਪਈਆ ਪੁੱਜਦਾ ਕਰਦੇ। ਧੰਨਵਾਦ ਹੈ ਵੱਡੇ ਵੀਰਾਂ ਦਾ। ਆਓ ਸਾਹਮਣੇ ਰੇਡ ਪੈ ਗਈ ਮੇਰੇ ਮਿੱਤਰੋ। ਇਧਰ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਚਾਰੇ ਤਿਆਰ। ਆਓ ਪੱਟਾਂ ਤੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ, ਪਰ ਕਹਿੰਦੇ ਚੰਬੇ ਵਾਲਾ, ਘੜਕੇ ਵਾਲਾ, ਘਰਿਆਲੇ ਵਾਲਾ, ਚੋਹਲਾ ਸਾਹਿਬ ਵਾਲਾ, ਇਹ ਮੁੰਡੇ ਨੇ ਕਹਿੰਦੇ ਕਈਆਂ ਪਿੰਡਾਂ ਦੇ ਨਾਂ ਜਿਹੜੇ ਦੁਨੀਆ ਦੇ ਵਿੱਚ ਮਸ਼ਹੂਰ ਕੀਤੇ ਆ। ਵੱਡੀ ਗੱਡੀ ਮਿਲੀ ਹੈ, ਜਿਹੜੀ ਗੱਡੀ ਦਾ ਲੋਗੋ ਤਿਤਲੀ ਵਾਲਾ ਆਉਣ ਲੱਗ ਪਿਆ। ਆਓ ਕਬੱਡੀ ਪੈ ਗਈ ਮੇਰੇ ਵੀਰ।
ਲਓ ਸ਼ੇਰੇ ਦੀ ਕਬੱਡੀ ਹੈ, ਰਾਜ ਸਿੰਘ ਜੀ ਇਟਲੀ ਤੇ ਨਾਲ ਹੀਰਾ ਸਿੰਘ ਜੀ ਸਵੀਡਨ ਐਲਾਨ ਕਰਵਾਉਂਦੇ ਆ। ਭਾਈ ਲੱਧੂ ਵਾਲੇ ਪ੍ਰੀਤ ਦੇ ਦੋ ਜੱਫੇ 1000 ਦੇ ਨੇ ਤੇ ਹੰਸਾ ਸਿੰਘ ਜੀ ਸਰਪੰਚ ਗੁਰਪ੍ਰੀਤ ਸਿੰਘ ਜੀ ਇਟਲੀ, ਉਹਨਾਂ ਵੱਲੋਂ ਚੋਹਲਾ ਸਾਹਿਬ ਦੇ ਅਰਸ਼ ਦੇ ਦੋ ਜੱਫੇ ਜਿਹੜੇ 2000 ਦੇ ਨੇ। ਹੁਣ ਦੇਖਦੇ ਹਾਂ ਅੱਧਾ ਸਮਾਂ ਸਰਬਕੋਟੀ, ਅੱਧਾ ਸਮਾਂ ਬੀਤ ਚੁੱਕਿਆ ਇਸ ਖੇਡ ਮੁਕਾਬਲੇ ਦਾ। ਅੰਕਾਂ ਦਾ ਵੇਰਵਾ ਵੱਡਾ ਵੀਰ ਦੱਸੇਗਾ ਕਿਹੜੀ ਟੀਮ ਦੇ ਕਿੰਨੇ ਨੰਬਰ ਨੇ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਖੇਡ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਦੇ ਨੰਬਰ ਨੇ 17 ਤੇ ਸ੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਬੱਡੀ ਕਲੱਬ ਚੋਹਲਾ ਸਾਹਿਬ ਦੀ ਟੀਮ ਦੇ ਨੰਬਰ ਵੀ 17। ਇੱਕ ਨੰਬਰ ਹੋਲਡ ਹੈ ਤੇ ਅੱਧੇ ਨੰਬਰ ਤੇ ਅਰਸ਼ ਦੀ ਟੀਮ ਲੀਡ ਕਰ ਰਹੀ ਹੈ। ਤਾੜੀਆਂ ਜ਼ੋਰਦਾਰ।
ਆਓ ਤਾੜੀ ਕਿਵੇਂ ਵੱਜ ਰਹੀ ਹੈ ਮੇਰੇ ਮਿੱਤਰੋ, ਇਹ ਕਹਿੰਦੇ ਮੇਲੇ ਬਣੇ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਐਡੀ ਤਾੜੀ ਵੱਜਦੀ ਹੈ। ਸਵਰਗਵਾਸੀ ਕਰਤਾਰ ਸਿੰਘ ਜੀ, ਜਿਨ੍ਹਾਂ ਦਾ ਫੱਫੀ ਜੈਮਲ ਪਿੰਡ ਹੈ, ਉਹਨਾਂ ਦੇ ਪਰਿਵਾਰ ਵੱਲੋਂ ਬੜਾ ਪਿਆਰ ਤੇ ਬੜਾ ਸਤਿਕਾਰ, ਵੱਲੋਂ ਧੰਨਵਾਦ ਹੈ। ਆਹ ਕਹਿੰਦੇ ਰਾਣੀ ਬਲਾ ਵਾਲਾ, ਇਹ ਕਹਿੰਦੇ ਤੋਤਾ ਮੇਰੇ ਮਿੱਤਰੋ, ਅੱਜ ਦੇ ਟਾਈਮ ਦਾ ਚੋਟੀ ਦਾ ਜਾਫੀ ਹੈ, ਪਰ ਦੁੱਲਾ ਕਹਿੰਦੇ ਮੁੜ ਮੁੜ ਕੇ ਵੇਂਹਦਾ ਵੀ ਇਹ ਤੇ ਸੱਚੀ ਰੈਂਚ ਹੈ। ਉਹ ਨਿੱਕੇ ਬਾਈ ਗੁਰਲਾਲ ਆ ਗਿਆ।
ਇਧਰਲੀ ਸਾਈਡ ਦੇਖਦੇ ਆ, ਮੁੰਡਾ ਝਬਾਲ ਦੇ ਇਲਾਕੇ ਦਾ, ਸਿੱਖ ਕੌਮ ਦੇ ਸ਼ਹੀਦ ਮਾਤਾ ਮਾਤਾ ਭਾਗ ਕੌਰ ਜੀਆਂ ਦੇ ਇਲਾਕੇ ਦਾ ਵੱਧ ਚੁੱਕਿਆ ਤੇ ਅੰਕ ਜੋੜਨ ਵਿੱਚ ਕਾਮਯਾਬ ਹੈ ਆਪਣੀ ਟੀਮ ਦੇ ਲਈ। ਲਾਡੀ ਇਟਲੀ ਜੀ ਤੇ ਨਾਲ ਅਰਸ਼ ਇਟਲੀ ਜੀ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਬੜੇ ਵੱਡੇ ਪਿਆਰ ਜਿਨ੍ਹਾਂ ਨੇ ਪਹੁੰਚਦਾ ਕੀਤੇ ਹੈ। ਹੁਣ ਦੇਖਦੇ ਆ ਮੰਨਾ ਚੱਠੂ। ਓਏ ਕਿਹੜੇ ਕਿਹੜੇ ਚਾਹੁੰਦੇ ਅਰਸ਼ ਦੇ ਨਾਲ ਟੱਕਰ ਹੋ ਜਾਵੇ? ਤਾੜੀਆਂ ਮਾਰ ਦਿਓ ਜ਼ੋਰਦਾਰ। ਅਰਸ਼ ਇਲਾਕਾ ਚਾਹੁੰਦਾ ਹੈ, ਬਾਰਡਰ ਬੈਲਟ ਵਾਲੇ ਚਾਹੁੰਦੇ ਹੈ ਕਿ ਮੰਨੇ ਦੀ ਟੱਕਰ ਅਰਸ਼ ਦੇ ਨਾਲ ਹੋ ਜਾਵੇ। ਗੁਰਸੇਖੋ ਭਰਾ ਨੇ ਇੰਗਲੈਂਡ ਤੋਂ ਵੱਡੇ ਪਿਆਰ ਪਹੁੰਚਦਾ ਕਰ ਦਿੱਤੇ ਹੈ, ਪਰ ਮੰਨਾ ਬੁੱਕਦਾ ਤੁਰਿਆ ਆਉਂਦਾ ਹੈ। ਇੱਕ ਨਵੇਂ ਪਿੰਡੀਆ ਮੰਨਾ ਪੁਆਇੰਟ ਲੈ ਕੇ ਵਾਪਸ ਮੁੜ ਚੁੱਕਿਆ ਹੈ, ਦੂਜਾ ਮਨਜੀਤ ਸਿੰਘ ਮੰਨਾ ਆ ਗਿਆ ਤੇ ਬੋਲ ਸਾਡੇ ਵੱਡੇ ਭਰਾ ਦੇ ਹੋਣਗੇ। ਜੋਬਨ USA ਤੇ ਦਲਜੀਤ USA ਵੱਲੋਂ ਗੋਪੀ
ਸਿੰਘ ਦੀ ਕਬੱਡੀ ਹੈ। ਇਹ ਨੌਜਵਾਨ ਨੂੰ ਪਹਿਲੀ ਵਾਰ ਨਿਊਜ਼ੀਲੈਂਡ ਦੀਆਂ ਗਰਾਊਂਡਾਂ ਵਿੱਚ ਖੇਡਣ ਦਾ ਮੌਕਾ ਮਿਲਿਆ ਤੇ ਬਾਬੇ ਦੀ ਮਿਹਰ ਦੇ ਨਾਲ
ਜਾਂਦੇ ਨਿਊਜ਼ੀਲੈਂਡ ਦੇ ਪਹਿਲੇ ਕੱਪ ਦਾ ਉੱਤਮ ਧਾਵੀ ਬਣਿਆ।
ਆਓ ਦਿਲੋਂ ਦੁਆਵਾਂ ਨੇ। ਪਹਿਲਾਂ ਮੈਂ ਮਨਦੀਪ ਨਾਲ ਗੱਲ ਕਰਦਾ ਵੀ ਹਟਿਆ ਵੀ ਮਨਦੀਪ ਪਹੁੰਚਾਂਗੇ ਜ਼ਰੂਰ। ਦਿਲੋਂ ਧੰਨਵਾਦ ਹੈ ਸਾਡੇ ਵੱਡੇ ਵੀਰ ਦਾ। ਮਨਦੀਪ ਕਹਿੰਦੇ ਸਿੰਗਾਪੁਰ ਦੇ ਵਿੱਚ ਰਹਿੰਦਾ ਹੈ, ਮਾਣ ਹੈ ਸਾਡੀ ਜ਼ਿੰਦਗੀ ਦਾ। 1000 ਰੁਪਇਆ ਅਮਰੀਕਾ ਦੇ ਲਈ ਪੈਦਾ ਕੀਤਾ ਹੈ। ਮਨਦੀਪ ਸਿੰਗਾਪੁਰ ਯਾਰ ਹੈ, ਮੇਰਾ ਵੀਰ ਹੈ। ਉੱਥੇ ਆਖਿਆ ਵੀ ਗੋਪੀ ਦੇ ਤਿੰਨ ਜੱਫਿਆਂ ਨਾਲ 3000 ਤੇ ਪ੍ਰੀਤ ਦੇ ਦੋ ਜੱਫਿਆਂ ਨਾਲ ਮਨਦੀਪ ਸਿੰਗਾਪੁਰ ਕਹਿੰਦਾ 2000। ਇੱਕ ਜੱਫਾ ਲੱਗ ਗਿਆ ਮਨਦੀਪ।
ਓਏ ਭਾਈ ਲੱਡੂ ਵਾਲਾ, ਭਾਈ ਲੱਡੂ ਵਾਲਾ, ਕਿ ਤਰਸ ਨਾ ਕਰਦਾ ਰੇਡਰਾਂ ਉੱਤੇ, ਫੜ ਕੰਡੇ ਵਾਂਗੂ ਤੋਲੇ, ਖੇਮ ਕਰਨੀਆਂ ਲੱਧੂ ਵਾਲਾ, ਹੱਥ ਨਹੀਂ ਪਾਉਂਦਾ ਪੋਲੇ।
ਹੱਥ ਨਹੀਂ ਪਾਉਂਦਾ ਪੋਲੇ, ਹੱਥ ਨਹੀਂ ਪਾਉਂਦਾ ਪੋਲੇ। ਕਰੜੇ ਹੱਥ ਕਹਿੰਦੇ ਰੇਗਮਾਰ ਵਰਗੇ ਹੈ। ਆਹ ਦਿਲੋਂ ਧੰਨਵਾਦ ਹੈ।
ਲਓ ਸਾਹਮਣੇ ਆਕਾਸ਼ ਦੀ ਕਬੱਡੀ ਹੈ।
ਜੈਮਲ ਸਿੰਘ ਦੂਲ ਅਰਸ਼ ਦੇ ਜੱਫੇ ਤੇ 1000 ਦੇਣਗੇ। ਲਓ ਸਾਹਮਣੇ ਕਮਾਲ ਹੁੰਦੀ ਹੋਈ। ਨੰਬਰ ਜਿਹੜਾ
ਹਾਂਜੀ, ਟੈਕਨੀਕਲ ਨੰਬਰ ਰੇਡਰ ਦਾ, ਟੈਕਨੀਕਲ ਅੰਕ ਜਿਹੜਾ ਧਾਵੀ ਨੇ ਜੋੜ ਦਿੱਤਾ। ਮੈਂ ਸਿਫਤ ਕਰਦਾ
ਜੈਮਲ ਦੂਲ ਵੱਲੋਂ 1000 ਅਰਸ਼ ਦੇ ਜੱਫੇ ਤੇ।
ਵੱਡੇ ਵੀਰ ਅਵਤਾਰ ਸਿੰਘ ਉਹਨਾਂ ਦਾ ਮੈਂ ਸਤਿਕਾਰ ਕਰਦਾ। ਜਿੰਨੇ ਨਾਮ ਅਮਰੀਕ ਭਾਜੀ ਨੇ NRI ਭਰਾਵਾਂ ਦੇ ਲਿਖ ਕੇ ਦਿੱਤੇ ਐ, ਇੱਕ ਵਾਰ ਵੀ ਆਪਣਾ ਨਾਮ ਅੱਗੇ ਨਹੀਂ ਲੈ ਕੇ ਤੇ ਨਾ ਹੀ ਆਖਿਆ ਆਪਦਾ ਨਾਮ ਬੋਲਣ ਦੇ ਲਈ। ਇਦਾਂ ਦੇ ਨਿਮਰਤਾ ਭਰਪੂਰ ਬੰਦੇ ਵੀ ਹੁੰਦੇ ਆ ਦੁਨੀਆ ਦੇ ਵਿੱਚ।
ਕਮਾਲ ਹੋਈ ਜਾਂਦੀ ਹੈ। ਲਾਈਨ ਛੱਡ ਦਿਓ ਵੀਰ ਬਣ ਕੇ, ਮਾੜਾ ਮਾੜਾ ਪਿੱਛੇ ਨੂੰ ਹਟ ਜਾਓ। ਇਹ ਮੈਚ ਕਾਹਦਾ ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਅੱਜ ਰੌਲੇ ਵਾਲੀ ਬੱਟ ਕੌਣ ਬਾਊ, ਇਹ ਤੇ ਸਮਾਂ ਦੱਸੂ ਮੇਰੇ ਮਿੱਤਰੋ। ਆਓ ਕਬੱਡੀਆਂ ਪੈਂਦੀਆਂ। ਪੰਜਾਬੀ 365 ਦੇ ਲਾਈਵ ਚੱਲਦਾ, ਪੂਰੇ ਸਾਲ ਤੇ ਲਾਈਵ ਚੱਲਦਾ, 52 ਹਫ਼ਤਿਆਂ ਦੇ ਲਾਈਵ ਚੱਲਦਾ। ਪੰਜਾਬੀ 365 ਦੇ ਲਾਈਵ ਵਰਿੰਦਰ।
ਲਓ ਸਾਹਮਣੇ ਇਧਰਲੀ ਸਾਈਡ ਸੁਖਮਨ, ਸੁਖਮਨ ਤੇ ਗੋਪੀ, ਏ ਬੱਲੇ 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 ਬੱਲੇ, ਆਹ ਕਬੱਡੀ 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 ਕਬੱਡੀ।
ਓ ਘਰ ਤੱਕ ਪਿੱਛੇ ਜਾਂਦੇ ਆ।
ਓਏ ਮਾਝੇ ਵਾਲਿਓ, ਨਜ਼ਾਰਾ ਆਉਂਦਾ ਤੇ ਤਾੜੀਆਂ ਜ਼ੋਰਦਾਰ।
ਆਓ ਤਾੜੀ। ਪ੍ਰਬੰਧਕ ਕਹਿੰਦੇ ਪੈਸਾ ਲਾਇਆ ਤੇ ਮੁੱਲ ਮੁੜ ਗਿਆ। ਇਦਾਂ ਦੇ ਮੈਚ ਚਾਹੀਦੇ ਵੀ ਆ। ਇਲਾਕਾ ਮੰਗ ਕਰਦਾ ਮੇਰੇ ਮਿੱਤਰੋ। ਆਹ ਵੇਖ ਆਪਣੇ ਗੋਟੇ ਵਾਲਾ ਵੱਡਾ ਵੀਰ ਸਾਹਿਬ, ਇਹ ਤੇ ਕਹਿੰਦੇ ਵੀ ਝੋਟਾ ਸਾਨੂੰ ਕਬੱਡੀ ਕਰਕੇ ਮਿਲਿਆ ਹੈ। ਵੀ ਸਾਹਿਬ ਤੂੰ ਜਿਉਂਦਾ ਰਹੇ। ਆਓ ਦਿਲੋਂ ਦੁਆਵਾਂ ਨੇ, ਇਹ ਨਗਰ ਦਾ ਇਹ ਪ੍ਰਬੰਧਕਾਂ ਦਾ ਪਿਆਰ ਬਣਿਆ ਰਵੇ। ਆਓ ਸਾਡੀਆਂ ਦਿਲੋਂ ਦੁਆਵਾਂ ਨੇ। ਗੁਰਦੀਪ ਕਹਿੰਦਾ ਗੋਪੀ ਦੇ ਤਿੰਨਾਂ ਤੇ 3000।
ਲਓ ਚੰਬੇ ਵਾਲਾ ਰੇਸ਼ਮ ਦੁਨੀਆ ਦਾ ਟਾਪਰ ਮੱਲ ਵੱਧ ਚੁੱਕਿਆ ਹੈ ਕਬੱਡੀ ਪਾਉਣ ਦੇ ਲਈ। ਪੁਲਿਆਂ ਦਾ ਅਰਸ਼ ਇੱਕੇ ਟੀਮ ਦੇ ਲਈ ਖੇਡਿਆ, ਸ਼ਹੀਦ ਭਾਈ ਲਖਮੀਰ ਸਿੰਘ ਜੀ ਖੇਡ ਕਬੱਡੀ ਕਲੱਬ ਘਰਿਆਲੇ ਦੀ ਟੀਮ ਦਾ ਨਾਮ ਵੱਡਾ ਹੈ, ਪਰ ਚੰਬੇ ਵਾਲੇ ਰੇਸ਼ਮ ਦੀ ਜਿਹੜੀ ਉਂਗਲ ਖੜੀ ਹੈ, ਮਿਹਰ ਹੈ ਪ੍ਰਮਾਤਮਾ ਦੀ। ਆਹ ਮੰਨਾ ਚੱਠੂ ਨਵੇਂ ਪਿੰਡੀਆ, ਇੱਕ ਬਾਲਣੋਂ ਦਾ ਮੰਨਾ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ। ਇਧਰਲੀ ਸਾਈਡ ਦੇਖਦੇ ਹਾਂ, ਮੰਨੇ ਦੀ ਰੇਡ ਹੈ, ਚਾਰ ਖਿਡਾਰੀ ਨੇ। ਚੋਹਲਾ ਸਾਹਿਬ ਦਾ ਅਰਸ਼, ਦੋ ਜੱਫੇ, ਹੰਸਾ ਸਿੰਘ ਜੀ ਸਰਪੰਚ ਤੇ ਗੁਰਪ੍ਰੀਤ ਸਿੰਘ ਜੀ ਇਟਲੀ, ਉਹਨਾਂ ਵੱਲੋਂ 5000 ਦੇ ਹੋਣਗੇ ਅਰਸ਼ ਦੇ ਦੋ ਜੱਫੇ।
ਉਧਰ ਸਾਡੇ ਰਾਜ ਸਿੰਘ ਜੀ, ਹੀਰਾ ਸਿੰਘ ਜੀ ਤੇ ਕੁਲਵੀਰ ਜੀ ਕਹਿੰਦੇ ਗੁਰਲਾਲ ਦੀਆਂ ਤਿੰਨ ਰੇਡਾਂ ਤੇ 3000।
ਰੇਡਾਂ ਵੀ ਤਿੰਨ ਹੋਣਗੀਆਂ ਤੇ ਰੁਪਈਏ ਵੀ 3000 ਹੋਣਗੇ। ਵੱਡਾ ਮੱਲ ਵੱਧ ਚੁੱਕਿਆ ਕਬੱਡੀ ਪਾਉਣ ਦੇ ਲਈ, ਅੰਕ ਰੇਡਰ ਨੇ ਜੋੜ ਦਿੱਤਾ ਹੈ। ਰਣਜੀਤ ਗਿੱਲ, ਗਿੱਲ ਟਰੱਕਿੰਗ ਵਾਲੇ ਭਰਾ ਦਾ ਵੱਡਾ ਸਤਿਕਾਰ ਹੈ। ਗਵਾਂਢ ਪਿੰਡ ਹੈ, 5 ਲੱਖ ਦੇ ਬਜਟ ਵਾਲਾ ਕੱਲੇ ਭਰਾ ਨੇ ਵੱਡਾ ਖੇਡ ਮੇਲਾ ਕਰਵਾਇਆ ਹੈ। ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਦੀ ਰਹਿਨੁਮਾਈ ਦੇ ਹੇਠ। ਆਓ ਕਵਲ ਦੀ ਰੇਡ ਹੈ, ਅਰਸ਼ ਜੇਕਰ ਕਵਲ ਦੇ ਨਾਲ ਮੁਕਾਬਲਾ ਹੋ ਜਾਵੇ, ਟੱਕਰ ਹੋ ਜਾਵੇ ਤੇ ਫਿਰ ਮੇਰੇ ਵੀਰੋ ਦੁੱਖ ਟੁੱਟ ਜਾਣੇ ਹੈ। ਪਰ ਅੰਕ ਜਿਹੜਾ ਕਵਲ ਨੇ ਜੋੜ ਦਿੱਤਾ ਹੈ। ਬੁੱਗੇ ਦੀ ਰੇਡ ਤੇ ਸਿਫਤਾਂ
ਆਓ ਸਾਹਮਣੇ ਕਹਿੰਦੇ ਬੁੱਗੇ ਦੀ ਰੇਡ, ਲਖਵਿੰਦਰ ਸਿੰਘ ਜੀ ਗੋਲਡੀ ਸਾਡੇ ਵੀਰ ਅਰਸ਼ ਦੇ ਤਿੰਨ ਜੱਫਿਆਂ ਦੇ 2000 ਦੇਣਗੇ। ਅਰਸ਼ ਦੇ ਤਿੰਨ ਜੱਫਿਆਂ ਦੇ 2000। ਮੈਨੂੰ ਲੱਗਦਾ ਵੀਰ ਤੋਂ ਰੇਡਾਂ ਤੇ ਲਿਖਿਆ ਗਿਆ, ਜੱਫਿਆਂ ਦੇ ਲੱਗਣਗੇ, ਕਿਉਂਕਿ ਅਰਸ਼ ਜਾਫੀ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਕਮਾਲ ਹੋਈ ਜਾਂਦੀ ਹੈ। ਨੰਬਰ ਕਹਿੰਦੇ ਹੀਰਾ ਜੀ ਝੱਟ ਮੰਗਣੀ ਦੇ ਪੱਟ ਦਾ ਉਦੋਂ ਦੱਸ ਦਿਆ ਕਰੋ ਵੀ ਨੰਬਰ ਕਿਹਦਾ। ਇੰਨਾ ਜੇਰਾ ਜੀਰਾ ਨਹੀਂ ਹੁੰਦਾ। ਵਰਿੰਦਰ ਆ ਫਿਰ।
ਇਹ ਤਾਂ ਹੀਰਾ ਪਹਿਲਵਾਨ ਜੀ ਦੱਸਣਗੇ। ਹੀਰਾ ਪਹਿਲਵਾਨ ਜੀ, ਨੰਬਰ ਤੁਸੀਂ ਇੱਧਰ ਆ ਗਏ, ਉੱਧਰ ਬਹਿਸਬਾਜ਼ੀ ਚੱਲ ਰਹੀ ਹੈ। ਇੱਕ ਇੱਕ ਨੰਬਰ ਕੀਮਤੀ ਹੈ, ਸਟਰਗਲ ਜਾਰੀ ਹੈ ਖਿਡਾਰੀਆਂ ਦਾ। ਹੁਣ ਦੇਖਦੇ ਆਂ, ਆਹ ਪਾਈ ਹੋਈ ਰੇਡ, ਆਹ ਮੁੰਡਾ ਨੌਜਵਾਨ ਕਹਿੰਦੇ ਯੂਰਪ ਦੇ ਵਿੱਚ ਸੋਹਣਾ ਖੇਡ ਆਇਆ ਸ਼ੇਰੇ ਦੀ ਕਬੱਡੀ। ਇਹ ਕਹਿੰਦੇ ਮੈਸੀ ਦਾ ਜੇਤੂ ਬਣਿਆ ਹੈ, ਇਹ ਮੈਸੀ ਦਾ ਜੇਤੂ ਬਣਿਆ।
ਹੀਰੇ, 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 ਤੈਨੂੰ ਨੰਬਰ ਮਿਲ ਗਿਆ, ਚੱਲ ਹੀਰੇ। ਵੀਰ ਸ਼ੇਰੇ ਤੂੰ ਸੱਚੀ ਹੀਰਾ, ਚੱਲ ਮੇਰਾ ਭਰਾ ਬਣਿਆ। ਚੰਦਰਿਆ ਰਜਿਸਟਰੀ ਨਹੀਂ ਹੁੰਦੀ ਕਬੱਡੀ 'ਚ। ਚੱਕ।
ਪਿਆਰ ਦੇ ਨਾਲ ਸਿਫਤਾਂ ਹੁੰਦੀਆਂ ਖਿਡਾਰੀਆਂ ਦੀਆਂ। ਲਓ ਮਨਜੀਤ ਸਿੰਘ ਨਿਊਜ਼ੀਲੈਂਡ ਦੇ ਵਿੱਚ ਧੁੰਮਾਂ ਪਾਉਣ ਵਾਲਾ ਉਹ ਮੁੰਡਾ ਕਹਿੰਦੇ ਫਤਿਹਪੁਰੀਆ ਵੱਧ ਚੁੱਕਿਆ ਹੈ, ਕਬੱਡੀ ਕਬੱਡੀ ਕਰਦਾ, ਚਾਰ ਨੇ, ਸੁੱਖ ਪੰਘਾਲੇ ਵਾਲਾ ਟਰਾਈ ਕਰਦਾ ਹੈ।
ਤੇ ਨੰਬਰ ਕਹਿੰਦੇ ਮਨਜੀਤ ਜੁੜ ਗਿਆ। ਜਰਮਨ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਨੇ, ਦਿਲੋਂ ਧੰਨਵਾਦ। ਗੁਰਦੁਆਰਾ ਸਾਹਿਬ ਪਾਵਨ ਪਵਿੱਤਰ ਜਿਹੜੇ ਸਥਾਨ ਨੇ, ਇਹ ਧਰਤੀ ਪਾਵਨ ਹੈ ਮੇਰੇ ਮਿੱਤਰੋ। ਲਓ ਕਹਿੰਦੇ ਦੁੱਲੇ ਦੀ ਕਬੱਡੀ ਪੈ ਰਹੀ ਹੈ। ਗੁਰਲਾਲ, ਬਾਈ ਹੀਰੇ ਹੋਣੀਂ, ਬਾਈ ਕੁਲਵੀਰ ਹੋਣੀਂ, ਬਾਈ ਰਾਜ ਹੋਣੀਂ ਕਹਿੰਦੇ ਵੀ ਗੁਰਲਾਲ ਦੀਆਂ ਤਿੰਨ ਪੈਣਗੀਆਂ 3000। ਆਓ ਦੁੱਲਾ, ਦੁੱਲਾ, ਦੁੱਲਾ ਮੇਰੇ ਮਿੱਤਰੋ, ਉਹ ਆਕਾਸ਼ ਆ ਗਿਆ।
ਮਸਤ ਗੜੀਆ ਨੌਜਵਾਨ ਨਿਸ਼ਾਨ ਸੰਧੂ ਹੋਣਾਂ ਦੇ ਪਿੰਡਾਂ ਦਾ, ਇਹ ਜੱਗੇ ਦੇ ਪਿੰਡ ਦਾ, ਇਹ ਭਜਨ ਦੇ ਪਿੰਡ ਦਾ, ਕਰਨ ਹੋਣਾਂ ਦੇ ਪਿੰਡ ਦਾ ਮੁੰਡਾ ਕਹਿੰਦੇ ਕਬੱਡੀ ਪਾ ਰਿਹਾ। ਉਹ ਅਮਰੀਕਾ ਵਾਲੇ ਵੀਰ ਅਮਰੀਕਾ ਤੋਂ ਸਪੋਰਟ ਕਰਦੇ ਆ, ਪਰ ਇਹਦੀ ਸਪੋਰਟ ਲਾਲੀ ਸਰਪੰਚ ਜੀ ਬੋਪਾ ਰਾਏ ਵਾਲੇ, ਮਨਦੀਪ ਹੋਣੀਂ ਤੇ ਸ਼ੇਰੇ ਹੋਣੀਂ ਲਾਹੌਰੀ ਮੱਲ ਪਿੰਡ ਵਾਲੇ ਵੱਡੀ ਸਪੋਰਟ ਕਰਦੇ ਆ ਭਰਾ ਦੀ। ਤੇ ਅੰਕ ਜਿਹੜਾ ਰਾਣੇ ਨੇ ਜੋੜ ਦਿੱਤਾ ਹੈ। ਲਓ ਮੰਨਾ ਆ ਗਿਆ।
ਆਓ ਸਾਹਮਣੇ ਕਹਿੰਦੇ ਮੰਨੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ, ਚਾਰੇ ਤਿਆਰ ਨੇ। ਇਹ ਕਹਿੰਦੇ ਧਰਤੀ ਉਦੋਂ ਨਹੀਂ ਹਿੱਲਦੀ ਜਦੋਂ ਧਰਤੀ ਦੇ ਥੱਲੜਾ ਬਲਦ ਸਿੰਗ ਬਦਲਦਾ। ਇਹ ਧਰਤੀ ਉਦੋਂ ਹਿੱਲਦੀ ਆ ਜਦੋਂ ਪਹਿਲਵਾਨਾਂ ਦੇ ਦਿਮਾਗ ਹਿੱਲਦੇ ਆ। ਲਓ ਸਰ,
ਵਾਹ ਵੀ ਮੰਨਿਆ, ਵਾਹ ਵੀ ਮੰਨਿਆ।
ਹਾਂ,
ਉਹ ਮੈਚ ਕਿੱਦਾਂ ਦਾ ਲੱਗਦਾ? ਤਾੜੀਆਂ ਪਿੰਡ ਵਾਲੇ ਜ਼ੋਰਦਾਰ।
ਔਰ ਰਿਪੋਰਟਾਂ ਓਕੇ ਆ ਬਰਿੰਦਰਾ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਉਧਰ 100 ਰੁਪਈਆ ਜਿਹੜਾ ਜੈਮਲ ਸਿੰਘ ਜੀ ਧੂੜ ਵੱਲੋਂ ਰੇਡਰ ਦੇ ਲਈ, ਮੰਨੇ ਦੇ ਲਈ ਪੈਦਾ ਹੋਇਆ। ਲੈ ਵੀ ਮੰਨੇ, ਤੇਰਾ 100 ਰੁਪਈਆ।
ਓਏ ਹੋਏ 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 ਹੋਏ, ਅਰਸ਼ ਤੇ ਸੁਖਮਨ, ਪਰ ਅੰਕ ਜਿਹੜਾ ਸੁਖਮਨ ਨੇ ਜੋੜ ਦਿੱਤਾ ਹੈ। ਹੰਸਾ ਸਿੰਘ ਜੀ ਸਰਪੰਚ, Gurpreet Singh Italy, Jagjit Singh Italy, Bobby Singh Italy, Jagdev Singh Italy, Gurvinder Singh ji live ਜੁੜੇ ਹੋਏ ਨੇ। ਚੋਹਲਾ ਸਾਹਿਬ ਦੇ ਅਰਸ਼ ਦੇ ਦੋ ਜੱਫੇ 5000 ਦੇ।
ਉਹ ਕਹਿੰਦੇ ਗੱਲ ਹਜ਼ਾਰਾਂ ਤੇ ਚਲੀ ਗਈ ਆ ਮੇਰੇ ਮਿੱਤਰੋ, ਆਹ ਗੱਲ ਕਹਿੰਦੇ ਹਜ਼ਾਰਾਂ ਤੇ ਚਲੀ ਗਈ ਆ। ਆਹ ਕਹਿੰਦੇ ਉਹ ਤੁਹਾਡੇ ਰੇਡਰ ਦੇ, ਉਹ ਬੱਲੇ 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 ਬੱਲੇ, ਵੱਖਰਾ ਸਵਾਦ ਮੇਰੇ ਮਿੱਤਰੋ। ਆਹ ਮੈਚ ਦੇ ਕਹਿੰਦੇ ਦੁੱਖੀ ਤੋੜ ਤੇ।
ਅਸੀਂ ਬੇਨਤੀ ਕਰਦੇ ਹਾਂ, ਪ੍ਰਬੰਧਕ ਵੀ ਰੱਖਦੇ, ਜਿਨ੍ਹਾਂ ਭਰਾਵਾਂ ਦੀ ਗਰਾਊਂਡ ਵਿੱਚ ਕੋਈ ਡਿਊਟੀ ਨਹੀਂ, ਉਹ ਸਾਡੀ ਹੱਥ ਜੋੜ ਕੇ ਬੇਨਤੀ ਹੈ।
ਜਿਹੜੇ ਨਾਨ ਐਕਟਿਵ ਆ ਬਹਿ ਜਾਓ ਵੀਰ ਜੀ, ਨਾਨ ਐਕਟਿਵ ਬਹਿ ਜਾਓ, ਮੈਂ ਵਾਧੂ ਨਹੀਂ ਆਖਾਂਗਾ। ਜਿਹੜੇ ਐਕਟਿਵ ਨਹੀਂ ਉਹ ਬਹਿ ਜਾਓ ਕਿਰਪਾ ਕਰਕੇ। ਉਹਨਾਂ ਰੁਪਈਆ ਲਾਇਆ ਵੇਖ ਲੈਣ ਦਿਓ। ਇਹ ਪਹਿਲਾਂ ਆਖਿਆ ਵੀ ਰੌਲੇ ਵਾਲੀ ਬੱਟ ਕੌਣ ਬਾਊ ਮੇਰੇ ਮਿੱਤਰੋ। ਗੁਰਦੀਪ ਕਹਿੰਦੇ ਸਿੰਗਾਪੁਰ ਤੋਂ ਆ ਰਾਜ ਅਲੀ ਵੀਰ ਦੇ ਦੁਆਬਾ ਦੇ।
ਇਧਰ ਅਗਲੀ ਸਾਈਡ ਅਸੀਂ ਬੇਨਤੀ ਕਰਦੇ ਹਾਂ, ਹੀਰਾ ਸਵੀਡਨ ਜੀ ਸਾਡੇ ਸਤਿਕਾਰਯੋਗ ਨੇ। ਅਸੀਂ ਭਾਈ ਲੱਧੂ ਵਾਲੇ ਪ੍ਰੀਤ ਦੇ ਦੋ ਜੱਫਿਆਂ ਤੇ 1000 ਬੋਲਿਆ, ਜਿਹਨੇ ਬੁਲਾਏ ਉਹ ਕਿਰਪਾ ਕਰਕੇ ਮਾਨਤਾ 1000 ਪਹੁੰਚਦਾ ਕਰ ਦੇਵੇ।
ਉਧਰ ਪ੍ਰੀਤ ਦੇ ਦੋ ਜੱਫੇ ਹੋ ਗਏ ਮਨਦੀਪ ਸਿੰਗਾਪੁਰ, ਉਹਨਾਂ ਵੱਲੋਂ ਕਹਿੰਦੇ 2000। ਰਾਜ ਫੇਰ ਵੀ ਵੱਡੇ ਨੇ, ਰਾਜ ਅਲੀ ਵੀਰ ਨੇ ਗੱਲ ਕਹਿੰਦੇ ਹੀਰੇ ਹੋਣੀ ਹੀਰਾ ਵੱਡਾ ਵੀਰ ਹੈ।
ਵਾਹ ਵੀ ਦੱਲਿਆ। ਜਗਜੀਤ ਸਿੰਘ ਜੀ ਜੱਗਾ ਵੱਡਾ ਭਰਾ ਵੱਡੀ ਸੇਵਾ ਕਰ ਰਿਹਾ ਗਰਾਊਂਡ ਦੀ, ਵੱਡਾ ਧੰਨਵਾਦ ਹੈ। ਵਾਹ 16 ਦਾ ਗੁਰਲਾਲ, ਗੋਪੀ ਗੋਪੀ ਗੁਰਲਾਲ ਵੱਧ ਚੁੱਕਿਆ ਹੈ, ਗੁਰਲਾਲ ਵੱਧ ਚੁੱਕਿਆ ਹੈ।
ਇਹ 3000 ਲੱਗਾ ਹੋਇਆ, ਇੱਕ ਬਾਕੀ ਰਹਿ ਗਈ ਆ, ਉਹ ਤੀਜੀ ਤੇ ਨਵੇੜੇ ਹੋਣਗੇ। ਹੀਰਿਆ ਇੱਕ ਰਹਿੰਦੀ ਆ, ਬਾਹਲੇ ਵਾਰੀ ਵੇਖੀ ਆ ਮੈਂ ਤਾਂ ਮਿਸਟਰ ਇੰਡੀਆ। ਹਰਿੰਦਰ ਆ ਫਿਰ ਉੱਥੇ ਹੀ
ਆਓ ਸਾਹਮਣੇ ਦੇਖਦੇ ਆ, ਗੱਲਾਂ ਵੱਡੀਆਂ ਨੇ। ਮੰਨੇ ਦੀ ਰੇਡ ਹੈ। ਅਰਸ਼ ਅਰਸ਼ ਅਰਸ਼, ਇਟਲੀ ਵਾਲੇ ਕਹਿੰਦੇ 5000 ਦੋ ਜੱਫਿਆਂ ਤੇ। ਕਬੱਡੀ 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 ਕਬੱਡੀ, ਮੰਨਾ ਤੇ ਅਰਸ਼, ਮੰਨਾ ਤੇ ਅਰਸ਼, ਅੰਦਰ ਦੂਰ ਦਿੱਲੀ ਦੂਰ। ਏ ਕਬੱਡੀ ਕਬੱਡੀ ਕਬੱਡੀ, ਅੰਦਰ ਦੂਰ ਤੇ ਦਿੱਲੀ ਦੂਰ ਵਾਲੀ ਗੱਲ ਹੈ।
ਆ ਜਿਹੜੇ ਵਾਧੂ ਵੀਰ ਖੜੇ ਉੱਤੇ ਬਹਿ ਜਾਓ ਉਹਨਾਂ ਨੂੰ,
ਓਏ ਅਰਸ਼ ਦਾ ਜੱਫਾ ਵਧੀਆ ਲੱਗਾ, ਸਿਰੇ ਦਾ ਮੁਕਾਬਲਾ।
ਉਹਨਾਂ ਨੂੰ ਸਾਹ ਆਉਣ ਦੇ ਕਿਸੇ ਪਾਸੇ ਵੀ ਵੇਖ ਨਾ ਲਵੇ ਇਹਨਾਂ ਨੂੰ। ਵੀਰ ਬਣ ਕੇ ਯਾਰ ਜਿਨ੍ਹਾਂ ਨੇ ਲੱਖਾਂ ਲਾਇਆ ਵੇਖ ਲੈਣ ਦੇ ਵੀਰ ਹੋ ਤੁਸੀਂ।
ਓਏ ਹੋਏ ਹੋਏ, ਇੱਧਰ ਸਰਪੰਚ ਸਾਹਿਬ ਜੀ ਆਖਦੇ ਆ ਜੇਕਰ ਗੋਪੀ ਦੋ ਜੱਫੇ ਲਾਉਣਾ ਏ ਤੇ 2000 ਇਟਲੀ ਵਾਲੇ ਭਰਾਵਾਂ ਵੱਲੋਂ, ਗੋਪੀ ਸਿੰਘ
ਓ ਓ ਓ
ਵੱਲੋਂ। ਵਾਹ ਵੀ
ਓ ਆਇਆ ਸਵਾਦ
ਓਏ ਸ਼ੇਰੇ ਦੀ ਰੇਡ ਹੈ ਭਾਈ ਲੱਧੂ ਵਾਲਿਆ, ਹੋ ਜਾ ਸਾਹਮਣੇ।
ਹੋ ਜਾ ਸਾਹਮਣੇ ਬਰਾਬਰ ਕੇ ਭਾਈ ਲੱਧੂ ਵਾਲਿਆ, ਹੋ ਜਾ ਸਾਹਮਣੇ, ਹੋ ਸਾਹਮਣੇ, ਹੋ ਸਾਹਮਣੇ।
ਆਹ ਵੀ ਮੁੰਡਾ ਕਹਿੰਦਾ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ,
ਅੱਖਾਂ ਬੰਦ ਕੇ ਤੀਰ ਟਿਕਾਣੇ
ਲਾ ਦੂੰਗਾ 16 ਦਾ ਗੁਰਲਾਲ। ਗੋਪੀ ਦਰਸ਼ਕ ਪੈ ਗਏ ਨੇ ਸੋਚੀ, ਆਹ ਗੋਪੀ ਦਰਸ਼ਕ ਪੈ ਗਏ ਨੇ ਸੋਚੀ।
ਓ ਸੋਚੀ ਸੋਚੀ 3000 ਆ, ਉਹ 3000 ਆ। ਉਧਰ ਕਹਿੰਦੇ ਲਖਵਿੰਦਰ ਬੋਲਡੀ ਅਮਰੀਕਾ ਤੋਂ ਵੱਡੇ ਪਿਆਰ ਨੇ, ਵੱਡੇ ਸਤਿਕਾਰ ਨੇ। 3000 ਜਿਹੜਾ ਆਪਾਂ ਗੁਰਲਾਲ ਦਾ ਪੈਦਾ ਕਰ ਦਈਏ। ਰਾਜ ਬਾਈ, ਹੀਰਾ ਬਾਈ ਤੇ ਕੁਲਵੀਰ ਹੋਣੀ।
ਨਾ ਵੱਡਾ ਧੰਨਵਾਦ ਹੈ ਵਰਿੰਦਰ ਦੁੱਲੇ ਦੀ ਰੇਡ, ਲਾਡੀ ਇਟਲੀ ਤੇ ਅਰਸ਼ ਇਟਲੀ ਦਾ ਧੰਨਵਾਦ ਹੈ।
ਰਾਜ ਬਾਈ, ਹੀਰਾ ਸਿੰਘ ਜੀ ਤੇ ਕੁਲਵੀਰ, ਉਹਨਾਂ ਨੇ 3000 ਪੈਦਾ ਕਰ ਦਿੱਤਾ ਹੈ। ਇਹ ਕਹਿੰਦੇ ਹਜ਼ਾਰਾਂ ਮੇਰੇ ਮਿੱਤਰੋ, ਇਹ ਵੱਡੇ ਦਿਲ ਵਾਲੇ ਬੰਦਿਆਂ ਦੇ ਕੰਮ ਹੈ। ਦਿਲੋਂ ਦੁਆਵਾਂ ਨੇ, ਨਹੀਂ ਤਾਂ ਕਈ ਵਾਰੀ 100 ਰੁਪਇਆ ਹੁੰਦਾ ਪਰ ਗੋਟੇ ਵਾਲਾ ਨਾ 6-7 ਹੋ ਜਾਂਦੇ ਆ, ਪਰ ਅੱਜ ਉਹ ਦਿਲੋਂ ਦੁਆਵਾਂ ਪਿੰਡ ਤੇ ਮੇਰਾ ਨੇ, ਅੱਜ ਪਣਗੋਟੇ ਵਾਲਾ ਆਇਆ ਹੋਇਆ।
ਕਿ ਤੈਨੂੰ ਸਾਹਬ ਕਹੇ ਪਣਗੋਟੇ ਦਾ ਏ, ਮੁੱਲ ਪਵੇ ਲੱਖਾਂ ਦੀ ਖੋਟੇ ਦਾ। ਕਿਆ ਬਾਤ ਹੈ ਵੀ ਨੌਜਵਾਨੋ, ਇਹ ਦੂਲ ਪਿੰਡ ਵਾਲੇ ਜਿਨ੍ਹਾਂ ਜਿਨ੍ਹਾਂ ਨੂੰ ਨਜ਼ਾਰਾ ਆਇਆ ਹੈ ਤੇ ਸੱਚੇ ਦਿਲੋਂ ਤਾੜੀਆਂ ਪ੍ਰਬੰਧਕ ਵੀਰਾਂ ਦੇ ਲਈ ਮਾਰ ਦੇਵੋ, ਜਿਨ੍ਹਾਂ ਨੇ ਏਡੇ ਸਟਾਰ ਤੁਹਾਡੇ ਪਿੰਡ ਦੇ ਚਲੇ ਜਾਂਦੇ ਹੈ। ਔਰ ਗਵਾਂਢ ਪਿੰਡ ਬੱਬੂ ਭਲਵਾਨ ਉਹਨਾਂ ਦਾ ਪਿੰਡ ਹੈ। ਔਰ ਦੇਖਦੇ ਤੇਰੀ ਸਾਈਡ ਸ਼ੇਰੇ ਦੀ ਰੇਡ ਤੇ ਸ਼ੇਰਾ ਭੱਜ ਗਿਆ, ਸ਼ੇਰਾ ਨੰਬਰ ਲੈ ਗਿਆ, ਸ਼ੇਰਾ ਨੰਬਰ ਲੈ ਗਿਆ। ਅਵਤਾਰ ਵੀਰ ਨੇ ਆਖਿਆ ਸਾਰੇ ਹੀ ਪਿੰਡ ਦੇ NRI ਭਰਾਵਾਂ ਦਾ ਧੰਨਵਾਦ ਹੈ, ਉਹ ਜਿਹੜੀ ਜਿਹੜੀ ਵੀ ਕੰਟਰੀ ਦੇ ਵਿੱਚ ਵਸਦੇ ਹੈ, ਗੁਰੂ ਪਾਤਸ਼ਾਹ ਸਾਹਿਬ ਉਹਨਾਂ ਨੂੰ ਸਦਾ ਸਲਾਮਤ ਰੱਖੇ। ਚੜ੍ਹਦੀ ਕਲਾ ਦੀ ਅਰਦਾਸ ਹੈ। ਸੁਖਮਨ ਦੀ ਰੇਡ ਬੋਲ ਵੱਡੇ ਭਰਾ।
ਆਓ ਸਾਹਮਣੇ ਕਹਿੰਦੇ ਸੁਖਮਨ ਦੀ ਕਬੱਡੀ ਪੈ ਰਹੀ ਹੈ, ਗੋਪੀ ਫਰੰਦੀਪੁਰੀਆ ਰਾਣੇ ਵਰਗੇ ਵੱਡੇ ਮੱਲ ਨੇ। ਆਓ ਚਾਰਾਂ ਦੇ ਵਿੱਚ ਦੇਖਾਂਗੇ ਵੀ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ ਆਪਣੀ ਟੀਮ ਦੇ ਲਈ। ਕੌਣ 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 ਮੇਰੇ ਮਿੱਤਰੋ, ਇਹ ਕਹਿੰਦੇ ਟਾਈਮ ਦੀ ਦਬਾ ਜਾਂਦਾ, ਪੜਾਕੇ ਦਾ ਪੈਣਗੇ ਪੈਣਗੇ ਪੈਣਗੇ। ਕਬੱਡੀ ਕਬੱਡੀ, ਓਏ ਆਇਆ ਸਵਾਦ
ਵਾਹ ਵੀ ਸੁੱਖ, ਜੱਫਾ ਐਸਾ ਲਾਇਆ ਮੁੰਡੇ ਤੋੜ ਦਿੱਤੇ ਦੁੱਖ। ਗਰਾਊਂਡ ਕਲੀਅਰ ਕਰ ਦਿਓ, ਲਾਸਟ ਇੱਕ ਇੱਕ ਰੇਡ ਬਾਕੀ ਹੈ। ਦਲਜੀਤ ਅਮਰੀਕਾ ਤੇ ਜੋਬਨ ਅਮਰੀਕਾ ਵੱਲੋਂ ਗੋਪੀ ਦਾ ਇੱਕੋ ਜੱਫਾ 1000 ਦਾ ਹੋਵੇਗਾ।
1000 ਦਾ। ਉਧਰ ਸੁਰਿੰਦਰ ਸਿੰਘ ਜੀ ਵੀਰ ਕਹਿੰਦੇ ਵੀ ਜੀ ਜੀ
ਗੋਪੀ ਇੱਕ ਇੱਕ ਇਧਰ ਅਮਰੀਕੀ ਮੁੰਡਾ ਕਹਿੰਦਾ ਦੋ ਦੋ ਜੱਫਿਆਂ ਨਾਲ ਕੌਡੀ ਇੱਕ ਇੱਕ ਰਹਿ ਗਈ ਹੈ। ਹਾਂ, 2000 ਇੱਕੇ ਜੱਫੇ ਤੇ ਹੋਵੇਗਾ। ਸ਼ੇਰੇ ਦੀ ਰੇਡ ਤੇ ਬੋਲ ਵੱਡੇ ਭਰਾ।
ਆਓ ਸ਼ੇਰੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਸੁਰਿੰਦਰ ਸਿੰਘ ਜੀ ਕਹਿੰਦੇ ਵੀ ਰੱਬ ਦੀ ਮਿਹਰ ਹੋ ਜਾਈ ਸ਼ਹੀਦਾਂ ਦੇ, ਇਟਲੀ ਚੱਲ ਗਏ ਤੇ 20,000 ਦੇਵਾਂਗੇ ਕਬੱਡੀ ਵੇਲੇ। ਆਓ ਕਹਿੰਦੇ ਗੁਰਲਾਲ ਹੈ ਮੇਰੇ ਮਿੱਤਰੋ, ਇਧਰ ਕਹਿੰਦੇ ਸਾਹਿਬ ਬੋਟਾ ਵੱਡਾ ਵੀਰ ਬਲੋ ਦਬਾਵਾਂ ਨੇ ਹੁਣ ਬੱਕੇ ਅੱਗੇ ਯਾਰ ਬੀਬਾ ਮੇਰੇ ਤੋਂ ਜਵਾਬ ਨੇ, ਰਾਣੀਆਂ ਦੇ ਵਾਂਗੂ ਤੈਨੂੰ ਰੱਖਿਆ ਸੀ ਸਾਹਮਣੇ। ਹੁਣ ਕਹਿਣ ਨੂੰ ਜੀ ਨਹੀਂ ਕਰਦਾ ਵੀ ਮੈਚ ਮੁੱਕ ਗਿਆ। ਹੁਣ
ਸੁਰਿੰਦਰ ਸਿੰਘ ਜੀ ਜੇਕਰ ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਨਾਲ ਇਟਲੀ ਜਾਂਦੇ ਆ ਤੇ 20,000 ਦੇ ਵੱਡੇ ਸਹਿਯੋਗ ਹੋਣਗੇ। ਕਰਤਾਰ ਪਵਾਰ ਉਹਨਾਂ ਦਾ, ਰਾਣੇ ਦੂਲ ਉਹਨਾਂ ਦਾ, ਨਾਲ ਸਾਡੇ ਕੁਲਵਿੰਦਰ ਸਿੰਘ ਜੀ ਪਵਾਰ ਤੇ ਲਵ ਢੋਲਣ ਦਾ ਧੰਨਵਾਦ ਹੈ। ਜਗਰਾਜ ਉਹਨਾਂ ਦਾ ਪਿੰਡ ਹੈ ਗਵਾਂਢ।
ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਬਾਰੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਵੀ 17 ਮਾਰਚ ਨੂੰ ਜ਼ਰੂਰ 12 ਵਜੇ ਇਕੱਤਰ ਹੋਵੋ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਸਿਰੇ ਦਾ ਮੁਕਾਬਲਾ ਖੇਡਿਆ ਗਿਆ, ਜਰੂਰ ਉਧਰ ਵੀ ਸਾਰੇ ਧਿਆਨ ਦਿਓ, ਸਾਡੀ ਹੱਥ ਬੰਨ੍ਹ ਕੇ ਅਪੀਲ ਹੈ, ਬੇਨਤੀ ਹੈ। ਅੰਕਾਂ ਦਾ ਵੇਰਵਾ ਸਾਂਝਾ ਕਰਦੇ ਹਾਂ। ਸਿੱਖ ਕੌਮ ਦੇ ਪਹਿਲੇ ਬਹਾਦਰ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਖੇਡ ਕਬੱਡੀ ਕਲੱਬ ਫਰੰਦੀਪੁਰ ਫਰੰਦੀਪੁਰੀਏ ਗੋਪੀ ਦੀ ਟੀਮ ਦੇ ਨੰਬਰ ਨੇ 32 ਤੇ ਵਿਰੋਧੀ ਸਾਈਡ ਜਿਹੜੀ ਟੀਮ ਹੈ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਬੱਡੀ ਕਲੱਬ ਚੋਹਲਾ ਸਾਹਿਬ, ਸਰਦਾਰ ਕੁਲਵੰਤ ਸਿੰਘ ਜੀ ਘੀਟੋ ਸਾਹਿਬ ਦੀ ਟੀਮ, ਅਰਸ਼ ਦੀ ਟੀਮ ਦੇ ਨੰਬਰ ਨੇ 36। ਇਸ ਮੁਕਾਬਲੇ ਵਿੱਚੋਂ ਜੇਤੂ ਰਹੀ ਹੈ, ਤਾੜੀਆਂ ਮਾਰ ਦਿਓ ਜੀ ਜ਼ੋਰਦਾਰ। ਨਿਸ਼ਾਨ ਮਾਲੇ ਭਰਾ ਦਾ ਵੀ ਧੰਨਵਾਦ ਹੈ, ਇਸੇ ਗਰਾਊਂਡ ਦੇ ਵਿੱਚ ਪਿਛਲੇ ਦਿਨੀ।